ਜੇ ਤੇਰੇ ਘਰ ਧੀ ਹੋਊਗੀ ਨਾ ਤੇ ਉਹਦੇ ਨਾਲ ਹੋਣਗੀਆਂ ਏਦਾਂ, ਤੇ ਫੇਰ ਪਤਾ ਲੱਗਣਾ ਤੈਨੂੰ ਵੀ।
ਮੰਮੀ, ਹਾਲੇ ਜਿਹੜੀ ਵਿਚਾਰੀ ਇਹ ਦੁਨੀਆ ਤੇ ਆਈ ਨਹੀਂ ਆ, ਤੁਸੀਂ ਉਹਦੇ ਬਾਰੇ ਇੰਨਾ ਮਾੜਾ ਸੋਚਣ ਡੈ ਪਏ ਆ, ਤੇ ਜਦੋਂ ਉਹ ਹੋ ਜਾਊਗੀ ਫਿਰ ਤੁਸੀਂ ਕੀ ਕਰੋਗੇ?
ਨਹੀਂ, ਤੂੰ ਕਾਹਦੀਆਂ ਧਮਕੀਆਂ ਦੇਣ ਡਈ ਆ? ਜੇ ਤੂੰ ਧਮਕੀਆਂ ਦੇਣ ਡਈ ਆ ਨਾ ਤੇ ਮੇਰੀ ਵੀ ਧਮਕੀ ਸੁਣ ਲੈ ਇੱਕ। ਮੇਰੀ ਗੱਲ ਸੁਣ, ਕੁੜੀ ਦਾ ਵੀ ਹਿੱਸਾ ਬਣਦਾ ਵਾ। ਜਿੱਦਣ ਮੈਂ ਹਿੱਸੇ ਕੀਤੇ ਨਾ ਚਾਰ, ਤੇ ਪਤਾ ਤੇ ਫੇਰ ਤੈਨੂੰ ਲੱਗਣਾ ਵਾ। ਫੇਰ ਤੂੰ ਵੇਖਣਾ ਤਾਂ ਠਾਂ।
ਉਹ ਹਿੱਸੇ ਕਰਨੇ ਸੌਖੇ ਨਹੀਂ ਆ ਮੰਮੀ, ਜਿਹੜੀਆਂ ਕਰਦੀਆਂ ਵਾ ਨਾ ਹਿੱਸੇ, ਉਹ ਮੁੜ ਕੇ ਭਰਾਵਾਂ ਜੋਗੀਆਂ ਰਹਿੰਦੀਆਂ ਵੀ ਨਹੀਂ ਆ। ਇਹ ਹਿਸਾਬ ਲਾ ਲਿਓ।
ਸੱਚਾਈ ਦੱਸਤੀ? ਦੀਦੀ, ਕਿਹੜੀ ਸੱਚਾਈ ਦੱਸੀ ਤੁਸੀਂ?
ਉਹ ਮਾਤਾ, ਕੁੜੀ ਇੱਥੇ ਇਦਾਂ ਨਹੀਂਗਾ ਵਸਣੀ, ਮੈਨੂੰ ਵਸਾਉਣੀ ਆਉਂਦੀ ਆ ਕਿ ਕਿੱਦਾਂ ਵਸਾਉਣੀ ਆ ਇੱਥੇ।
ਚੱਲ ਪੁੱਤ, ਏਦਾਂ ਨਹੀਂ ਕਹੀਦਾ ਤੇ ਬਹਿ ਜਾ, ਗੱਲ ਤੇ ਸੁਣ, ਗੱਲ ਕਰਕੇ ਜਾਨੀ ਆ। ਤੁਸੀਂ ਵੀ ਆਪਣੀ ਅੜੀ ਤੇ ਅੜੇ ਜੇ ਫਿਰ, ਹਨਾ? ਚੱਲ ਠੀਕ ਆ, ਵੇਖ ਲਾਂਗੇ ਫਿਰ, ਹੋਰ ਕੀ ਕਰਨਾ।
ਵੇਖ ਲਓ ਜਿਹੜਾ ਵੇਖਣਾ ਵਾ ਤੁਸੀਂ ਸਾਡੇ ਨਾਲ।
ਚੱਲ, ਆਪ ਤੇ ਰੋਟੀ ਪਾ ਕੇ ਖਾਣੀ ਆ, ਆਪੇ ਪਕਾ ਕੇ ਤੇ ਖਾਂਦੀਆਂ ਰਹਿਣ। ਮੈਂ ਠੇਕਾ ਲਿਆ ਇਹਨਾਂ ਦੋਵਾਂ ਦਾ? ਲਿਆ ਕੇ ਤੇ ਉਹਨੂੰ ਵੀ ਬਿਠਾਲ ਛੱਡਿਆ ਵਾ ਵੀ ਖਵਾਲੀ ਜਾਵੇ, ਮੇਰੇ ਕੋਲ ਤਾਂ ਨਹੀਂ ਖਵਾਲੀਆਂ ਜਾਂਦੀਆਂ। ਨਾਲੇ ਨਾ ਇਹਨਾਂ ਨੇ ਵੀ ਰੋਟੀ ਖਾ ਲਈ ਆ ਤੇ ਮੈਂ ਵੀ ਹੁਣ ਸਬਜ਼ੀ ਜਿਹੜੀ ਹੈਗੀ ਸੀ ਨਾ, ਉਹ ਖਾ ਹੀ ਲੈਣੀ ਆ। ਆਪੇ ਬਣਾਉਣਗੀਆਂ ਨਾ ਤੇ ਖਾਣਗੀਆਂ, ਫਿਰ ਇਹਨਾਂ ਨੂੰ ਪਤਾ ਲੱਗੂਗਾ ਕਿੱਦਾਂ ਰੋਟੀ ਪਕਾ ਕੇ ਖਾਈਦੀ ਆ। ਇਹਨਾਂ ਕਿੰਨਾ ਕੁ ਚੰਗਾ ਕੰਮ ਕੀਤਾ ਵਾ, ਕਿੰਨੀ ਮੇਰੀ ਬੇਇੱਜ਼ਤੀ ਕਰਵਾਈ ਇਹਨਾਂ ਦੋਵਾਂ ਮਾਵਾਂ ਧੀਆਂ ਰਲ ਮਿਲ ਕੇ। ਕੋਈ ਨਹੀਂ ਆ, ਇਹਨੂੰ ਇਦਾਂ ਹੀ ਘਲਾਉਂਗੀ ਇੱਥੋਂ, ਜੇ ਤੰਗੀ ਨਾ ਦਊਂਗੀ, ਇਹਨੇ ਜਾਣਾ ਕਿੱਦਾਂ ਵਾ?
ਚੱਲ, ਤਿਆਰ ਹੋ ਗਈ ਆ, ਗੁਰਪ੍ਰੀਤ ਦੀ ਅੱਜ ਮੀਟਿੰਗ ਆ, ਨਾਲੇ ਉਹਨੂੰ ਮਿਲ ਆਉਂਗੀ ਤੇ ਨਾਲੇ ਚੱਲ ਵੇਖ ਆਉਂਗੀ ਭਲਾ ਕੀ ਕਹਿੰਦੇ ਆ ਸਕੂਲ ਵਾਲੇ। ਰੋਟੀ ਬਣੀ ਹੋਣੀ ਆ, ਮੰਮੀ ਨੂੰ ਕਹਿੰਦੀ ਆ ਪਹਿਲਾਂ ਮੈਨੂੰ ਰੋਟੀ ਦੇ ਦਿਓ। ਮੰਮੀ, ਮੈਨੂੰ ਰੋਟੀ ਲਿਆ ਦਿਓ ਹਾਂ।
ਹੋ ਗਈ ਤਿਆਰ?
ਹੋ ਗਈ ਆ ਮੈਂ ਤਿਆਰ, ਫੇਰ ਲੇਟ ਹੋ ਜਾਣਾ ਵਾ।
ਚੱਲ ਮੈਂ ਲਿਆਉਣੀ ਆ ਰੋਟੀ। ਹੈਂ, ਹੋ ਗਈ ਆ ਨਾ ਤਿਆਰ?
ਹਾਂਜੀ।
ਤੇ ਚੱਲ ਨਾਲ ਗੁਰਪ੍ਰੀਤ ਨੂੰ ਮਿਲ ਆਈਂ।
ਤਾਂ ਹੀ ਮੈਂ ਕਹਿਣ ਡਈ ਆ ਨਾ।
ਚੱਲ ਠੀਕ ਆ, ਮੈਂ ਲਿਆਉਣੀ ਆ ਜੇ ਪੱਕੀ ਆ।
ਚੱਲ ਲਿਆ ਦਿਓ ਫਿਰ ਮੈਨੂੰ।
ਚੱਲ ਵਿਚਾਰੀ ਰੋਟੀ ਪਾ ਦਾਂ, ਖਾ ਕੇ ਤੇ ਜਾਵੇ। ਸਬਜ਼ੀ ਵੀ ਹੈ ਨਹੀਂ ਹੈਂ, ਰੋਟੀ ਵੀ ਕੋਈ ਹੈ ਨਹੀਂ। ਕੀ ਮੈਂ ਦਵਾਂ ਉਹਨੂੰ ਵਿਚਾਰੀ ਨੂੰ? ਹੁਣ ਭੁੱਖੀ ਜਾਊਗੀ? ਨਹੀਂ, ਚੰਗਾ ਭਲਾ ਪਤਾ ਵੀ ਰੋਟੀ ਖਾਣੀ ਹੈ। ਵੇਖ ਤੂੰ, ਕੁਛ ਵੀ ਨਹੀਂ ਆ ਵੀ ਸਬਜ਼ੀ ਪਈ ਆ ਵੀ ਤੂੰ ਸਬਜ਼ੀ ਬਣਾ ਲਾ। ਜਾਣ ਕੇ ਸਾਰਾ ਕੁਝ ਕਰਦੀ ਆ ਵੀ ਇੱਥੋਂ ਕੱਢਾਂ ਇਹਨੂੰ ਮੈਂ ਕਿੱਦਾਂ ਤੇ ਕਿੱਦਾਂ। ਅਸਲ ਮੈਂ ਕੀ ਕਵਾਂ ਜਾ ਕੇ, ਸੱਚ ਹੀ ਬੋਲਣ ਡਈ ਸੀ ਵੀ ਪਿੰਦਰ ਇਦਾਂ ਮੇਰੇ ਨਾਲ ਡਈ ਆ ਕਰਨ, ਵੀ ਮੈਨੂੰ ਨਾ ਰੋਟੀ ਪੁੱਛਦੀ ਨਾ ਚਾਹ। ਤੂੰ ਤੇ ਫਿਰ ਜਾਣਾ ਹੀ ਆ ਦੁਖੀ ਹੋ ਕੇ। ਜਾਏਗੀ ਵੀ ਕਿੱਥੇ ਵਿਚਾਰੀ, ਉੱਥੇ ਤੇ ਸੱਸ ਨਹੀਂ ਜੀਣ ਦਿੰਦੀ। ਚੱਲ ਮੈਂ ਹੁਣ ਵਿਚਾਰੀ ਨੂੰ ਕਹਿੰਨੀ ਆ ਕੁਛ ਰੋਟੀ ਵੱਲੋਂ। ਉਹ ਤਾਂ ਰੋਟੀ ਤੇ ਪਕਾਈ ਨਹੀਂ ਉਹਨੇ।
ਮੰਮੀ, ਰੋਟੀ ਪਕਾਈ ਨਹੀਂ ਅਜੇ?
ਨਾ।
ਮੰਮੀ, ਇਹ ਪਹਿਲਾਂ ਵੀ ਇਦਾਂ ਹੀ ਕਰਦੀ ਸੀ ਕਿ ਜਾਂ ਮੇਰੇ ਆਇਆ ਹੀ ਇਦਾਂ ਕਰਨ ਦੀ?
ਮੈਨੂੰ ਤਾਂ ਲੱਗਦੀ ਹੁਣ ਹੀ ਲੱਗੀ ਜ਼ਿਆਦਾ ਕਰਨ, ਪਹਿਲਾਂ ਤੇ ਉੱਠ ਕੇ ਸਵਗਤੇ ਡੈਮ ਦੀ ਸੀ ਕੰਮ ਕਰਨ।
ਮੰਮੀ, ਤੁਸੀਂ ਜਿੰਨੇ ਮਰਜ਼ੀ ਪਰਦੇ ਪਾਈ ਜਾਓ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਇਹ ਮੇਰੇ ਆਇਆ ਹੀ ਇਦਾਂ ਕਰਦੀ ਹੈ। ਪਹਿਲਾਂ ਜਦੋਂ ਮੈਂ ਆਉਂਦੀ ਸੀ ਤੇ ਕਿੱਦਾਂ ਮੇਰੇ ਨਾਲ ਕਰਦੀ ਹੁੰਦੀ ਸੀ। ਹੁਣ ਜਿੱਦਣ ਦੀ ਪਤਾ ਲੱਗਾ ਵਾ ਵੀ ਇਹ ਉੱਥੋਂ ਲੜ ਕੇ ਆਈ ਆ, ਤੇ ਉਦਣ ਦੀ ਵੇਖ ਲਓ, ਨਾ ਮੈਨੂੰ ਚਾਹ ਪੁੱਛਦੀ ਆ ਨਾ ਪਾਣੀ ਕਿਤੇ, ਤੇ ਇਦਾਂ ਹੀ ਡਈ ਆ ਕਰਨ।
ਬਹੁਤਾ ਉਹਨੂੰ ਇਹ ਹੋ ਗਿਆ ਨਾ ਵੀ ਤੂੰ ਦੱਸਿਆ ਵਾ, ਤਾਂ ਕਰਕੇ ਤੇਰੇ ਨਾਲ ਲੱਗਦੀ ਆ ਉਹਦੀ ਹੁਣ, ਤਾਂ ਹੀ ਜਾਪਦੀ ਨੀ ਕਰਦੀ।
ਤੇ ਮੰਮੀ, ਮੈਂ ਦੱਸਣਾ ਨਹੀਂ ਸੀ, ਦੱਸੋ?
ਆਹੋ, ਦੱਸਣਾ ਤੇ ਹੈ ਹੀ।
ਨਾਲੇ ਮੰਮੀ, ਦੱਸਿਆ ਤੇ ਮੈਂ ਬਾਅਦ ਵਿੱਚ ਹੀ, ਉਹ ਵੀ ਮੈਂ ਗੁੱਸੇ ਦੀ ਮਾਰੀ ਨੇ ਫਿਰ ਦੱਸਿਆ। ਇਹਨੇ ਕਿਹੜੀ ਮੈਨੂੰ ਚਾਹ ਫੜਾਤੀ ਸੀ? ਉਦੋਂ ਤਾਂ ਨਹੀਂ ਸੀ ਨਾ ਮੈਂ ਦੱਸਿਆ ਲਵਲੀ ਨੂੰ ਕੁਛ ਵੀ। ਨਾਲੇ ਇਹ ਆ ਵੀ ਜੇ ਇਹ ਇਦਾਂ ਕਰਨ ਡਈ ਹੈ ਨਾ, ਤੁਸੀਂ ਇਦਾਂ ਕਰੋ ਵੀ ਲਵਲੀ ਨਾਲ ਗੱਲ ਕਰਕੇ ਨਾ ਤੇ ਤੁਸੀਂ ਮੈਨੂੰ ਛੱਡ ਹੀ ਆਓ ਪਿੰਡ।
ਪੁੱਤ, ਜਾਣਾ ਕਿਉਂ ਆ ਕਿਤੇ? ਮੈਂ ਜਾਨੀ ਉਹਦੇ ਵੱਲ, ਹੁਣੇ ਉਹਨੂੰ ਰੋਟੀ ਬਣਾ ਕੇ ਦੇਵੇਗੀ ਤੈਨੂੰ।
ਉਹ ਮੰਮੀ, ਘਰ ਹੀ ਜਾਣਾ ਵਾ, ਨਾਲੇ ਮੇਰਾ ਕਰਕੇ ਨਾ ਹੁਣ ਫੇਰ ਕਪੱਤ ਨਾ ਪਾਇਓ। ਕੋਈ ਗੱਲ ਨਹੀਂ, ਮੈਂ ਲੇਟ ਹੋਣ ਡਈ ਆ, ਮੈਂ ਚੱਲ ਜਾਂਦੀ ਆ ਹੁਣ ਇਦਾਂ ਹੀ, ਤੇ ਮੈਂ ਆ ਕੇ ਖਾ ਲੂੰਗੀ।
ਕੋਈ ਨਹੀਂ, ਮੈਂ ਜਾਨੀ ਆ, ਤੂੰ ਬਹਿ, ਮੈਂ ਕਹਿੰਨੀ ਆ ਰੋਟੀ ਪਕਾ।
ਮੰਮੀ, ਐਵੇਂ ਨਾ ਹੁਣ ਕਪੱਤ ਕਰਿਓ ਉੱਥੇ ਜਾ ਕੇ।
ਕਪੱਤ ਤੇ ਫਿਰ ਹੋਣਾ ਹੀ ਆ ਜਦੋਂ ਨਾ ਪਕਾਏਗੀ ਤੇ। ਆਹੋ।
ਉਹ ਕੋਈ ਨਹੀਂ, ਮੈਂ ਚੱਲ ਜਾਂਦੀ ਆ।
ਚੱਲ ਕੋਈ ਨਹੀਂ, ਤੂੰ ਬਹਿ ਤੂੰ।
ਇਹਨਾਂ ਨੇ ਕਿਹੜੀ ਮੰਨਣੀ ਹੁੰਦੀ ਆ, ਉਸੇ ਵੇਲੇ ਤੁਰ ਪੈਂਦੇ। ਜੇ ਮੈਂ ਉਦਣ ਉਹਨੂੰ ਕਿਹਾ ਸੀ ਵੀ ਨਾ ਪੁੱਛੀਂ, ਉਹਨੇ ਵੀ ਪੁੱਛ ਕੇ ਹੀ ਛੱਡਿਆ ਵਾ। ਹੁਣ ਇਹ ਵੀ ਉਸੇ ਵੇਲੇ ਹੀ ਚਲ ਗਈ ਆ। ਵੀ ਦੱਸ, ਜੇ ਨਹੀਂ ਪਕਾ ਕੇ ਦਿੰਦੀ ਤੇ ਕੋਈ ਗੱਲ ਨਹੀਂ, ਹੈਗਾ ਵਾ ਟਾਈਮ, ਮੈਂ ਆਪ ਪਕਾ ਕੇ ਖਾ ਲੈਂਦੀ ਆ, ਰੋਟੀ ਦੀ ਕਿਹੜੀ ਗੱਲ ਵਾ ਭਲਾ।
ਲੈ ਹਾਂ, ਆਪ ਰੋਟੀ ਬਹਿ ਕੇ ਖਾਣ ਡਈ ਅਰਮਾਨ ਦੇ ਨਾਲ, ਸਾਡਾ ਕੋਈ ਫਿਕਰ ਨਹੀਂ ਤੈਨੂੰ। ਕੁੜੀ ਰੋਟੀ ਮੰਗਣ ਡਈ, ਨਾ ਉੱਥੇ ਰੋਟੀ ਤੇ ਨਾ ਉੱਥੇ ਸਬਜ਼ੀ।
ਜੇ ਰੋਟੀ ਖਾਣ ਬਹਿ ਹੀ ਗਈ ਆ ਨਾ, ਤੇ ਅਗਲੇ ਬੰਦੇ ਨੂੰ ਰੋਟੀ ਖਾ ਲੈਣ ਦਿਆ ਕਰੋ। ਤੁਸੀਂ ਤੇ ਮੂੰਹੋਂ ਕੱਢਣ ਤੱਕ ਜਾਂਦੇ ਆ ਵੀ ਇਹ ਖਾਣ ਕੋ ਬਹਿ ਗਈ ਆ।
ਤੇ ਸਾਨੂੰ ਨਹੀਂ ਭੁੱਖ ਲੱਗੀ? ਤੈਨੂੰ ਆਪਣਾ ਫਿਕਰ ਪਿਆ ਵਾ।
ਜਾਓ, ਮੈਂ ਨਹੀਂ ਖਾਣੀ, ਹੱਦ ਹੀ ਹੋਈ ਹੈ ਕਿਤੇ ਤੁਹਾਡੇ ਵਾਲੀ।
ਗੱਲਾਂ ਵੇਖ ਕਰਦੀ। ਇਹ ਕੀ ਕੰਮ ਹੋਇਆ? ਸਾਡੇ ਵਾਸਤੇ ਨਹੀਂ ਰੋਟੀ ਪਕਾਉਣੀ?
ਤੇ ਮੰਮੀ, ਉਹ ਤਾਂ ਸਬਜ਼ੀ ਮਾਸਾ ਕੁ ਜਿੰਨੀ ਪਈ ਸੀ ਤੇ ਇਹਨਾਂ ਨੂੰ ਖਵਾਲ ਕੇ ਤੇ ਮੈਂ ਡਿਊਟੀ ਤੇ ਘੱਲਤਾ। ਤੇ ਆਪ ਨੂੰ ਮੈਂ ਕਿਹਾ ਚੱਲ ਦੋ ਫੁਲਕੇ ਖਾ ਹੀ ਲੈਨੀ ਆ, ਮੁੜ ਕੇ ਫੇਰ ਕੰਮ ਕਰਨਾ ਸਾਰਾ। ਤੇ ਕੋਈ ਨਹੀਂ, ਹਲੇ ਰਸੋਈ 'ਚ ਵੜਨਾ ਵਾ ਮੈਂ, ਫਿਰ ਸਬਜ਼ੀ ਬਣਾ ਲੈਨੀ ਆ। ਤੋਰੀਆਂ ਲੱਥੀਆਂ, ਮੈਂ ਕਿਹਾ ਉਹ ਬਣਾ ਲੈਨੇ ਆ ਬਾਅਦ 'ਚ।
ਉੱਤੋਂ 10 ਵੱਜ ਗਏ ਨੇ, ਉਹ ਕੁੜੀ ਭੁੱਖੂ ਭੁੱਖੂ ਕਰਨ ਡਈ ਆ। ਤੇ ਤੇਰਾ ਹਾਲ ਵੇਖ, ਤੂੰ ਆ ਮੈਂ ਨਾਲ ਪਕਾ ਕੇ ਖਾ ਲੀਆਂ, ਤੇ ਸਾਡਾ ਕੋਈ ਤੈਨੂੰ ਫਿਕਰ ਨਹੀਂ। ਇੰਨਾ ਨੇ ਸੋਚਿਆ ਕਰ ਵੀ ਪ੍ਰਾਹੁਣੀ ਆਈ ਦੀ ਆ, ਜੇ ਆ ਹੀ ਗਈ ਆ ਦੋ ਦਿਨ, ਤੇ ਤੂੰ ਏਦਾਂ ਦਾ ਕਰਨਾ। ਮੈਨੂੰ ਸਾਰਾ ਪਤਾ, ਤੂੰ ਜਾਣ ਬੁੱਝ ਕੇ ਕਰਨੀ ਆ ਜੋ ਕਰਨੀ ਆ।
ਜੇ ਮੰਮੀ ਤੁਸੀਂ ਸਾਰਾ ਕੁਝ ਸਮਝਣ ਦੇ ਆ, ਪਤਾ ਤੁਹਾਨੂੰ ਲੱਗਣ ਦਿਆ ਵਾ, ਤੇ ਤੁਸੀਂ ਉਹਨੂੰ ਆਪਣੇ ਪਿੰਡ ਘਲਾਓ ਹਾਂ। ਕਿੱਡੀ ਕੁ ਉੱਥੇ ਤਲਵਾਰ ਚੱਲ ਗਈ ਸੀ ਵੀ ਇਹ ਹੁਣ ਇੱਥੇ ਆ ਕੇ ਬਹਿ ਗਈ ਆ। ਇਹਦੀ ਸੱਸ ਨੂੰ ਕਰੋ ਹਾਂ ਫੋਨ ਤੇ ਇਹਨੂੰ ਘਲਾਓ ਉੱਥੇ। ਨਿਆਣਾ ਵਿਚਾਰਾ ਮਗਰ ਕੱਲਾ ਵਾ, ਇਹਦਾ ਉਹਨੂੰ ਕੋਈ ਫਿਕਰ ਨਹੀਂ ਹੈਗਾ। ਦਾਦੀ ਨੂੰ ਠੇਕਾ ਵਾ ਕਿ ਸਾਰੀ ਉਮਰ ਉਹਨੇ ਸਾਂਭਣਾ ਵਾ?
ਜੇ ਤੂੰ ਨਹੀਂ ਨਾ ਘੱਟ, ਤੇ ਘੱਟ ਸੱਸ ਵੀ ਨਹੀਂ ਉਹਦੀ। ਉਹ ਵੀ ਕਹਿੰਦੀ ਪੱਕੀ ਬਿਠਾ ਲਾ ਇੱਥੇ। ਤੇ ਦੱਸ ਮੈਂ ਕਿੱਧਰ ਨੂੰ ਕੱਢਾਂ ਕੁੜੀ ਨੂੰ? ਤੂੰ ਵੀ ਇੱਥੋਂ ਡਈ ਆ ਕੱਢਣ, ਉਹਨੇ ਵੀ ਕੱਢ ਦਿੱਤਾ ਤੇ ਮੇਰੇ ਕੋਲ ਵਾਧੂ ਆ ਕੁੜੀ।
ਇਹ ਜਦੋਂ ਲੱਗਦੀਆਂ ਨਾ, ਪਤਾ ਲੱਗਦਾ ਵਾ ਆਪਣੇ ਨਾਲ ਜਦੋਂ ਹੋਣ। ਜੇ ਤੇਰੇ ਘਰ ਧੀ ਹੋਊਗੀ ਨਾ ਤੇ ਉਹਦੇ ਨਾਲ ਹੋਣਗੀ ਏਦਾਂ, ਤੇ ਫੇਰ ਪਤਾ ਲੱਗਣਾ ਤੈਨੂੰ ਵੀ।
ਮੰਮੀ, ਹਾਲੇ ਜਿਹੜੀ ਵਿਚਾਰੀ ਇਹ ਦੁਨੀਆ ਤੇ ਆਈ ਨਹੀਂ ਆ, ਤੁਸੀਂ ਉਹਦੇ ਬਾਰੇ ਇੰਨਾ ਮਾੜਾ ਸੋਚਣ ਡੈ ਪਏ ਆ, ਤੇ ਜਦੋਂ ਉਹ ਹੋ ਜਾਊਗੀ ਫਿਰ ਤੁਸੀਂ ਕੀ ਕਰੋਗੇ? ਮੈਨੂੰ ਇਹ ਦੱਸੋ ਹਾਂ।
ਤੇ ਫਿਰ ਸੋਚਣਾ ਚਾਹੀਦਾ ਵਾ ਨਾ ਦੂਰ ਤੱਕ। ਹੁਣ ਲੱਗਾ ਨਾ ਤੈਨੂੰ ਦੁੱਖ? ਏਦਾਂ ਹੀ ਮੈਨੂੰ ਲੱਗਦਾ ਆਪਣੀ ਧੀ ਦਾ ਦੁੱਖ। ਗੱਲਾਂ ਕਿੱਡੀਆਂ ਬਣਾਉਂਦੀ ਆ। ਜਦੋਂ ਲੱਗਦੀ ਆ ਆਪਣੇ ਨਾਲ ਫੇਰ ਪਤਾ ਲੱਗਦਾ ਨਾ, ਬਗਾਨੇ ਨਾਲ ਨਹੀਂ ਨਾ ਪੁੱਛਦਾ ਬੰਦਾ ਵੀ ਕੀ ਹੋਣ ਡਿਆ ਵਾ।
ਉਹ ਮੰਮੀ, ਏਦਾਂ ਨਹੀਂ ਕਰੀਦਾ ਹੋਈਦਾ ਚੰਗਾ। ਮੇਰੇ ਵੱਲੋਂ ਬਿਠਾਉਣਾ ਨੂੰ ਭਾਵੇਂ ਉਹਨੂੰ ਸਾਲ ਬਿਠਾਲ ਛੱਡੋ ਹਾਂ ਇੱਥੇ। ਮੈਨੂੰ ਇਹਦੇ ਵਿੱਚ ਕੀ ਆ? ਘਰ ਤੇ ਉਹਦਾ ਖਰਾਬ ਹੋਣ ਦਿਆ ਨਾ।
ਖੁਸ਼ੀ ਆਈ ਆ, ਦੁਖੀ ਆ ਤੇ ਤਾਂ ਹੀ ਆਈ ਸੀ।
ਦੁਖੀ ਆਈ ਆ। ਜਦੋਂ ਕੰਮ ਸਿੱਧੇ ਕਰੋ ਤੇ ਫਿਰ ਦੁਖੀ ਗੱਲ ਹੀ ਹੋਣਾ, ਬੰਦਾ ਆਪਣੇ ਘਰ ਨਾਲ ਮਤਲਬ ਰੱਖੇ ਆ। ਜਦੋਂ ਪਤਾ ਭਰਾ ਵਿਆਹੇ ਗਏ, ਸਾਰੇ ਕੰਮ ਹੋ ਗਿਆ, ਫਿਰ ਕਿਉਂ ਦਖਲਅੰਦਾਜ਼ੀ ਕਰਦੀ ਇੱਥੇ ਆ ਕੇ?
ਤੂੰ ਹੀ ਪੁਆੜੇ ਪਾਏ ਨੇ। ਜੇ ਤੂੰ ਨਾ ਪੈਸੇ ਕਢਾਉਂਦੀ ਤੇ ਨਾ ਉਹ ਆਉਂਦੀ ਤੇ ਨਾ ਉਹਦਾ ਘਰ ਟੁੱਟਦਾ।
ਮੰਮੀ, ਪੈਸੇ ਤੇ ਮੈਂ ਤੁਹਾਡੇ ਦੇਤੇ ਆ ਨਾ, ਹੁਣ ਕਾਹਦੀਆਂ ਸੁਣਵਾਈਆਂ ਕਰਨ ਦੇ ਮੈਨੂੰ?
ਪੈਸੇ ਤੇ ਦੇ ਤੇ, ਤੇ ਕੀਤਾ ਵੀ ਬੜਾ ਕੁਛ ਹੋ ਗਿਆ ਨਾ।
ਤੇ ਸੱਦਿਆ ਤੇ ਨਾਲੇ ਉਹਨਾਂ ਨੇ ਹੀ, ਉਧਰ ਜਾਵੇ, ਖਾਵੇ ਜਾ ਕੇ ਰੋਟੀ ਪਾਣੀ। ਉਧਰੋਂ ਮੈਂ ਫੋਨ ਕੀਤਾ ਸੀ ਵੀ ਆਵੇ
ਉਹਦਾ ਨਾਂ ਝੂਠਾ ਲੱਗਦਾ ਤੇ ਉਹਨੇ ਸੱਦਣਾ ਸੀ।
ਨਾਂ ਝੂਠਾ ਲੱਗਦਾ ਸੀ ਉਹਦਾ, ਉਹ ਸੱਚੇ ਆ ਕਿ ਅਸੀਂ ਝੂਠੇ ਆ ਦੋਵੇਂ ਜੀ।
ਤੂੰ ਇਹ ਕੰਮ ਕੀਤਾ ਤੇ ਫੇਰ ਹੀ ਉਹਨਾਂ ਸੱਦਿਆ।
ਨਾਲੇ ਮੰਮੀ, ਅੱਜ ਤੱਕ ਮੈਨੂੰ ਕਦੀ ਇਦਾਂ ਬੋਲੇ ਨਹੀਂ ਜਿੱਦਾਂ ਉਹਦੇ ਨਾਲ ਮੈਨੂੰ ਇਹ ਧੱਕੇ ਮਾਰੇ ਆ। ਤੇ ਸਾਰਾ ਕੰਮ ਹੋਇਆ ਵਾ ਦੀਦੀ ਦਾ ਕਰਕੇ ਤੇ ਇੱਕ ਤੁਹਾਡਾ ਕਰਕੇ। ਤੇ ਇਹ ਹਿਸਾਬ ਲਾ ਲਓ, ਜੇ ਉਹਨਾਂ ਨੇ ਮੇਰੇ ਗਾੜੀ ਹੱਥ ਚੁੱਕਿਆ ਨਾ ਚਾਹੇ ਕਿੱਦਾਂ ਵਾ, ਤੇ ਫਿਰ ਆਪਣਾ ਹਾਲ ਵੇਖ ਲਿਓ ਕੀ ਹੁੰਦਾ ਜੇ।
ਨਹੀਂ, ਤੂੰ ਕਾਹਦੀਆਂ ਧਮਕੀਆਂ ਦੇਣ ਡਈ ਆ? ਜੇ ਤੂੰ ਧਮਕੀਆਂ ਦੇਣ ਡਈ ਆ ਨਾ ਤੇ ਮੇਰੀ ਵੀ ਧਮਕੀ ਸੁਣ ਲੈ ਇੱਕ। ਮੇਰੀ ਗੱਲ ਸੁਣ, ਕੁੜੀ ਦਾ ਵੀ ਹਿੱਸਾ ਬਣਦਾ ਵਾ, ਇਹ ਸੋਚ ਲਈਂ ਫਿਰ। ਜੇ ਤੂੰ ਇਹ ਹਿੱਸਾ ਉਹਨੂੰ ਮੈਂ ਦੇ ਕੇ ਛੱਡਾਂਗੀ। ਗੱਲਾਂ ਤੇ ਤੂੰ ਬੜੀਆਂ ਕਰਨੀ ਆ ਨਾ, ਜਿੱਦਣ ਮੈਂ ਹਿੱਸੇ ਕੀਤੇ ਨਾ ਚਾਰ, ਤੇ ਪਤਾ ਤੇ ਫੇਰ ਤੈਨੂੰ ਲੱਗਣਾ ਵਾ, ਫੇਰ ਤੂੰ ਵੇਖਣਾ ਤਾਂ ਠਾਂ।
ਉਹ ਹਿੱਸੇ ਕਰਨੇ ਸੌਖੇ ਨਹੀਂ ਆ ਮੰਮੀ, ਜਿਹੜੀਆਂ ਕਰਦੀਆਂ ਵਾ ਨਾ ਹਿੱਸੇ, ਉਹ ਮੁੜ ਕੇ ਭਰਾਵਾਂ ਜੋਗੀਆਂ ਰਹਿੰਦੀਆਂ ਵੀ ਨਹੀਂ ਆ। ਇਹ ਹਿਸਾਬ ਲਾ ਲਿਓ। ਕਿੱਡੇ ਮੈਨੂੰ ਡਰਾਵੇ ਦੇਣ ਦੇ ਆ ਕੇ, ਹਿੱਸਾ ਕਢਾਉਣਾ ਤੇ ਉਹ ਕਢਾਉਣਾ ਆ। ਹੁਣ ਤੇ ਮਾੜਾ ਮੋਟਾ ਆਉਂਦੀ ਆ ਨਾ, ਤੇ ਮੁੜ ਕੇ ਇੱਧਰ ਨੂੰ ਮੂੰਹ ਨਾ ਕਰ ਜੇ, ਜੇ ਹਿੱਸਾ ਖੜਨਾ ਤੇ। ਇਸ ਗੱਲ ਤੇ ਆਏ ਆ ਤੇ। ਚੰਗਾ, ਹੁਣ ਆਪੇ ਪਕਾ ਕੇ ਖਾਣਗੀਆਂ ਨਾ, ਫੇਰ ਇਹਨਾਂ ਨੂੰ ਪਤਾ ਲੱਗੂ ਹੁਣ ਦੋਵਾਂ ਜਾਣੀਆਂ ਨੂੰ। ਅੱਤ ਈ ਬੜੀ ਚੁੱਕੀ ਇਹਨਾਂ ਮਾਵਾਂ ਧੀਆਂ ਨੇ। ਚੱਲ ਕੋਈ ਨਹੀਂ ਆ, ਮੈਂ ਵੀ ਐਵੇਂ ਡਰਾਵੇ ਜਿਹੇ ਹੀ ਦੇਣ ਡਈ ਆ। ਮੈਂ ਤੇ ਇਹੋ ਸੋਚਣ ਡਈ ਵੀ ਇੱਥੋਂ ਚਲੀ ਜਾਵੇ ਤੇ ਚੰਗੀ ਗੱਲ ਵਾ, ਤੇ ਹੁਣ ਤੇ ਲੱਗਦਾ ਚਲੀ ਜਾਊਗੀ। ਖਾਵਾਂ ਰੋਟੀ ਹੁਣ, ਇਹਨਾਂ ਬਦਲੇ ਭੁੱਖੇ ਥੋੜੇ ਮਰ ਜਾਣਾ ਵਾ। ਨਾ ਖਾਂਦੀਆਂ ਤੇ ਨਾ ਸਹੀ।
ਕਰ ਆਏ ਜੇ ਗੱਲ? ਕੀ ਕਹਿੰਦੀ? ਬੜਾ ਡਈ ਸੀ ਤੜਫਣ, ਮੈਂ ਸਭ ਕੁਝ ਸੁਣ ਲਿਆ ਵਾ ਜੋ ਉਹ ਕਹਿਣ ਡਈ ਸੀਗੀ।
ਮੈਂ ਸੁਣਾਈ ਆ ਹੁਣ, ਬੜੀ ਅੱਗ ਲੱਗੀ ਆ ਹੁਣ।
ਸੁਣਾਈ ਆ। ਤੇ ਜਦੋਂ ਤੁਹਾਨੂੰ ਮੈਂ ਇੱਥੋਂ ਕਿਹਾ ਸੀ ਵੀ ਨਾ ਜਾਓ, ਨਾ ਜਾਓ।
ਤੇ ਪੁੱਤ, ਗੁੱਸਾ ਨਹੀਂ ਚੜ੍ਹਦਾ? ਆਪ ਰੋਟੀ ਖਾਣ ਡਈ ਮਜ਼ੇ ਨਾਲ ਬਹਿ ਕੇ ਉੱਤੇ, ਤੁਹਾਡੇ ਲਈ ਪਕਾਈਆਂ ਨਹੀਂ ਉਹਨੇ।
ਮੰਮੀ, ਪਤਾ ਨਹੀਂ ਹੋ ਕੀ ਗਿਆ ਵਾ ਇਹਨਾਂ ਨੂੰ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਹੈਗੀ।
ਉਹਨੂੰ ਤੇ ਬਸ ਇਹੋ ਅੱਗ ਲੱਗ ਗਈ ਵੀ ਕੁੜੀ ਇੱਥੇ ਆ ਕਿਉਂ ਗਈ ਆ।
ਤੇ ਮੰਮੀ, ਮੈਂ ਇੱਥੇ ਆ ਹੀ ਨਹੀਂ ਸਕਦੀ ਦੱਸ? ਕਿੱਥੇ ਜਾਣਾ ਹੁੰਦਾ ਵਾ? ਇਹ ਨਹੀਂ ਆਪਣੇ ਪੇਕੇ ਜਾਂਦੀਆਂ, ਇਹ ਵੀ ਤੇ ਜਾਂਦੀਆਂ ਹੀ ਆ ਨਾ।
ਇਹ ਨਹੀਂ ਨਾ ਜਾਂਦੀਆਂ, ਇਹ ਇੱਥੇ ਰਹਿੰਦੀਆਂ ਨੇ।
ਇਹਦੇ ਨਾਲੋਂ ਤੇ ਭਾਵੇਂ ਤੁਸੀਂ ਕਹੋ ਨਾ 100 ਗੁਣਾ ਉਹ ਚੰਗਾ ਵਾ।
ਦਲਜੀਤ ਤੇ ਹੈਗਾ ਹੀ ਚੰਗਾ ਚੰਗਾ, ਸੰਦੀਪ ਵੀ ਬੜੀ ਚੰਗੀ ਆ।
ਮੰਮੀ, ਉਹ ਵੀ ਬਹੁਤ ਚੰਗੀ ਆ। ਉਦਣ ਵੀ ਉਹਨਾਂ ਦੋਵਾਂ ਜੀਆਂ ਨੇ ਮੈਨੂੰ ਇਹੋ ਗੱਲ ਹੀ ਕਹੀ ਵੀ ਕੋਈ ਗੱਲ ਨਹੀਂ ਦੀਦੀ, ਜੇ ਤੁਸੀਂ ਆ ਹੀ ਗਏ ਹੀ ਹੋ ਨਾ ਤੇ ਫਿਰ ਕੀ ਆ, ਕੋਈ ਨਹੀਂ ਅਸੀਂ ਗੱਲ ਕਰਾਂਗੇ ਉੱਥੇ ਜਾ ਕੇ। ਤੇ ਮੈਂ ਤਾਂ ਆਖਿਆ ਵੀ ਚੱਲ ਕੋਈ ਗੱਲ ਨਹੀਂ, ਵੀ ਆਪੇ ਲਵਲੀ ਗੱਲ ਕਰ ਲੂਗਾ।
ਕੋਈ ਨਹੀਂ, ਜਿਹੜੀ ਮੈਂ ਸੁਣਾ ਕੇ ਆਈ ਆ ਨਾ ਹੁਣ, ਵੇਖੀ ਸਹੀ ਹੁਣ ਕਿੱਦਾਂ ਅੱਗ ਲੱਗਦੀ ਐ ਇਹਨੂੰ। ਹੁਣ ਮੈਂ ਹਿੱਸੇ ਵੱਲੋਂ ਕਹਿ ਆਈ ਆ ਵੀ ਉਹਦਾ ਵੀ ਹਿੱਸਾ ਬਣਦਾ ਵਾ।
ਉਹ ਮੰਮੀ, ਤੁਸੀਂ ਇਦਾਂ ਕਾਹਤੋਂ ਕਹਿਣਾ ਸੀਗਾ ਉਹਨੂੰ?
ਤੇ ਫਿਰ ਉਹ ਗੁੱਸਾ ਨਹੀਂ ਚੜਦਾ? ਇਹ ਬਹੁਤੀ ਹਿੱਸੇਦਾਰ ਵਾ।
ਮੰਮੀ, ਇਦਾਂ ਉਹਨੇ ਨਾ ਸਗੋਂ ਹੀ ਚਿੜਨਾ ਵਾ, ਤੇ ਮੈਂ ਕਿਹੜਾ ਹਿੱਸਾ ਲੱਗੀ ਆ ਖੜਨ? ਤੁਸੀਂ ਐਵੇਂ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ।
ਇਹ ਕੁੜੀ ਨੂੰ ਪਤਾ ਤੇ ਲੱਗੇ।
ਉਹ ਚੱਲ ਕੋਈ ਨਹੀਂ, ਐਵੇਂ ਮੇਰਾ ਕਰਕੇ ਨਾ ਲੜੋ, ਤੇ ਮੈਂ ਜਾਨੀ ਆ, ਮੈਂ ਲੇਟ ਹੋ ਨਹੀਂ ਮੰਮੀ, ਮੈਂ ਆ ਕੇ ਖਾ ਲੂੰਗੀ, ਕੋਈ ਗੱਲ ਨਹੀਂ, ਮੈਂ ਉੱਥੋਂ ਕੁਛ ਨਾ ਕੁਛ ਕੰਟੀਨੂ ਖਾ ਲੂੰਗੀ ਫਿਰ।
ਬਹਿ ਜਾ, ਮੈਂ ਇੱਕ ਅੱਧੀ ਰੋਟੀ ਲਾਹ
ਹੁਣ ਮੈਂ ਲੇਟ ਹੋ ਜਾਣਾ ਵਾ, ਫੇਰ ਮੁੜ ਕੇ ਟਾਈਮ ਲੰਘ ਗਿਆ ਤੇ ਫਿਰ ਕੋਈ ਫਾਇਦਾ ਨਹੀਂ ਹੋਣਾ। ਤੇ ਹੁਣ ਮੇਰਾ ਕਰਕੇ ਕੋਈ ਗੱਲ ਨਾ ਕਰਿਓ।
ਧੀ ਮੇਰੀ ਭੁੱਖੀ ਚਲ ਗਈ ਹੈ। ਆ ਮੈਂ ਨਾ ਬਹਿ ਕੇ ਚੌਂਕੜਾ ਮਾਰ ਕੇ ਉੱਤੇ ਰੋਟੀਆਂ ਖਾਣ ਡਈ ਸੀ ਲੁੱਕ ਕੇ ਓਹਲੇ ਜਾ ਕੇ। ਇਹਨੇ ਮੇਰੀ ਧੀ ਭੁੱਖੀ ਕੱਢੀ ਆ ਨਾ, ਇਹਨੇ ਸੁੱਖ ਨਹੀਂ ਪਾਉਣਾ। ਹੁਣ ਲਵਲੀ ਆਉਂਦਾ ਨਾ ਬਾਹਰੋਂ ਤੇ ਲਵਲੀ ਨੂੰ ਦੱਸਣੀ ਆ ਇਹਦੀਆਂ ਕਰਤੂਤਾਂ ਸਾਰੀਆਂ। ਤੇ ਨਾਲੇ ਲਵਲੀ ਨਾਲ ਗੱਲ ਕਰਕੇ ਤੇ ਇਹਦੀ ਸੱਸ ਦੇ ਜਾਨੀ ਆ ਨਾ ਉੱਧਰ, ਹੋ ਕੇ ਆਉਂਦੇ ਉੱਥੋਂ। ਕਿੰਨੇ ਕੁ ਇੱਥੇ ਬੇਇੱਜ਼ਤੀ ਕਰਾਈ ਜਾਏ ਆਪਣੀ। ਘੱਲਨੀ ਆ ਵਿਚਾਰੀ ਨੂੰ, ਗੱਲਬਾਤ ਕਰਕੇ ਨਾ ਲਵਲੀ ਤੇ ਮੈਂ ਸੱਸ ਉਹਦੀ ਨਾਲ ਕਰਨੀ ਆ।
ਸਿੰਮੀ, ਰੋਟੀ ਖਾ ਲੈਣੀ ਸੀ ਪਹਿਲਾਂ। ਤੈਨੂੰ ਤੇ ਚਾਅ ਹੀ ਬੜਾ ਵਾ ਕਿ ਭਾਜੀ ਨੇ ਸੂਟ ਲਿਆ ਕੇ ਦਿੱਤਾ ਵਾ।
ਦੀਦੀ, ਮੈਂ ਕਿਹਾ ਪਹਿਲਾਂ ਸੂਟ ਠੀਕ ਕਰ ਲਾਂ। ਭਾਜੀ ਨੇ ਇੰਨੇ ਚਾਅ ਨਾਲ ਲੈ ਕੇ ਦਿੱਤਾ ਵਾ।
ਪਸੰਦ ਵਾ ਨਾ?
ਨਹੀਂ, ਮੈਨੂੰ ਤੇ ਬੜਾ ਪਸੰਦ ਆਇਆ ਵਾ।
ਚੱਲ ਵਧੀਆ ਵਾ।
ਬੜਾ ਹੀ ਸੋਹਣਾ, ਚੁੰਨੀ ਬੜੀ ਸੋਹਣੀ ਇਹਦੀ ਤੇ।
ਹਾਂ, ਹੁਣ ਨਾ ਇਹਨੂੰ ਸਹੀ ਕਰਕੇ ਤੇ ਪਾ ਲਈਂ ਹੁਣ।
ਠੀਕ ਆ।
ਉਹ ਕਹਿਣ ਡੇ ਮੈਨੂੰ ਬੜਾ ਪਸੰਦ ਆਇਆ ਸੀ ਤੇ ਮੈਂ ਕਿਹਾ ਚੱਲ ਸਿੰਮੀ ਵਾਸਤੇ ਲੈ ਜਾਨਾ ਵਾ।
ਤੇ ਤੁਸੀਂ ਰਹਿਣ ਦੇਣੇ ਸੀ।
ਲੈ ਫਿਰ ਕੀ ਹੋ ਗਿਆ ਸਿੰਮੀ?
ਹੈ ਸਹੀ, ਮੈਂ ਪਾਉਣੀ ਤੇ ਹੈ ਦੋ ਤਿੰਨ ਘਰ।
ਚੱਲ ਕੋਈ ਗੱਲ ਨਹੀਂ, ਤੇ ਇਹਨੂੰ ਕਰ ਲਾ ਠੀਕ ਆ, ਤੇ ਫਿਰ ਖਾ ਲਾ ਰੋਟੀ, ਠੀਕ ਆ ਨਾ?
ਨਹੀਂ, ਰੋਟੀ ਖਾ ਲੈਣੀ ਕੋਈ ਨਹੀਂ ਬਾਅਦ ਚ। ਤੁਸੀਂ ਖਾ ਲਈ ਆ?
ਰੋਟੀ ਮੈਂ ਤੇ ਖਾ ਲਈ ਆ।
ਅੱਛਾ ਅੱਛਾ। ਭਾਜੀ ਚੱਲ ਗਏ?
ਭਾਜੀ ਚੱਲ ਗਏ ਆ। ਮੈਂ ਤੇ ਕਹਿਣ ਡਈ ਪਹਿਲਾਂ ਰੋਟੀ ਖਾ ਲਾ।
ਨਹੀਂ ਦੀਦੀ, ਮੈਂ ਫੇਰ ਹੀ ਖਾਊਂਗੀ ਹੁਣ।
ਬਾਅਦ ਚ ਠੰਡੀ ਹੋ ਜਾਣੀ ਆ ਫੇਰ।
ਵੇਖਾਂ ਕਿੰਨਾ ਟਾਈਮ ਹੋ ਗਿਆ ਵਾ, ਭੁੱਖ ਵੀ ਲੱਗੀ ਏ। ਮੇਰਾ ਤੇ ਨਾ ਉੱਧਰ ਜਾਣ ਨੂੰ ਜੀਅ ਨਹੀਂ ਕੀਤਾ ਹੁਣ, ਜਿੰਨੀ ਇਹਨੇ ਮੈਨੂੰ ਖਿੱਝ ਚੜ੍ਹਾ ਕੇ ਘੱਲਿਆ ਏ। ਮੈਂ ਹੁਣ ਤਾਂ ਹੀ ਇੱਧਰ ਆ ਗਈ ਆਂ। ਕਦੇ ਕਦੇ ਤੇ ਮੇਰਾ ਜੀਅ ਕਰਦਾ ਵਾ ਵੀ ਇਹਨਾਂ ਨੂੰ ਸਭ ਕੁਝ ਦੱਸਦਾਂ ਵੀ ਪੈਸੇ ਕਿੱਥੇ ਗਏ ਆ। ਫੇਰ ਮੈਂ ਆਹਨੀ ਆ ਵੀ ਚੱਲ ਐਵੇਂ ਮੇਰਾ ਕਰਕੇ ਨਾ ਕਪੱਤ ਨਾ ਪਵੇ। ਅੱਗੇ ਮੈਂ ਲਵਲੀ ਨੂੰ ਦੱਸਿਆ ਸੀ ਤੇ ਉਹਨੇ ਕਿੰਨਾ ਕੁਝ ਕੀਤਾ ਵਾ, ਪਰ ਨਾ ਇਹ ਪਤਾ ਨਹੀਂ ਹੱਦ ਤੋਂ ਹੀ ਵੱਧ ਹੁੰਦੀ ਜਾਂਦੀ ਏ। ਚੱਲ ਕੋਈ ਨਹੀਂ, ਜਾਨੀ ਆ, ਸੰਦੀਪ ਵੱਲੋਂ ਰੋਟੀ ਖਾ ਕੇ ਆਉਣੀ ਆ। ਲੈ ਬੈਠੀਆਂ ਦੋਵੇਂ ਜਾਣੀਆਂ।
ਚੱਲ ਹੋ ਗਿਆ ਵਾ ਤੇ ਚੁੱਕ ਲੈ ਇਹਨੂੰ।
ਕੀ ਕਰਨ ਡਈਆਂ ਭੈਣਾਂ ਭੈਣਾਂ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਕੁਝ ਨਹੀਂ, ਸੂਟ ਡਈ ਸੀ ਆਪਣਾ ਸੈੱਟ ਕਰਨ।
ਚੱਲ ਵਧੀਆ ਵਾ ਕਿ।
ਹਾਂਜੀ, ਹੋਰ ਤੁਸੀਂ ਸੁਣਾਓ, ਠੀਕ ਠਾਕ?
ਹਾਂ ਠੀਕ ਆ, ਮੈਂ ਵੀ ਸਕੂਲ ਗਈ ਸੀ ਗੁਰਪ੍ਰੀਤ ਦੇ।
ਅੱਛਾ ਅੱਛਾ।
ਤੇ ਹੁਣੇ ਆਈ ਉਧਰੋਂ, ਸਿੱਧੀ ਮੈਂ ਇੱਧਰ ਨੂੰ ਹੀ ਆ ਗਈ ਆ।
ਠੀਕ ਆ ਗੁਰਪ੍ਰੀਤ?
ਹਾਂ ਠੀਕ ਆ ਗੁਰਪ੍ਰੀਤ ਵੀ।
ਤੇ ਆਇਆ ਨਹੀਂ, ਮੰਮੀ ਦਾ ਫੋਨ ਨਹੀਂ ਆਇਆ ਪਿੰਡੋਂ?
ਮੰਮੀ ਦਾ ਫੋਨ ਨਹੀਂ ਆਇਆ ਸੰਦੀਪ, ਤੈਨੂੰ ਪਤਾ ਤੇ ਹੈਗਾ ਹੀ ਆ ਮੰਮੀ ਦਾ।
ਤੇ ਭਾਜੀ ਨੇ ਵੀ ਨਹੀਂ ਕੀਤੀ?
ਨਹੀਂ, ਉਹਨਾਂ ਦਾ ਤੇ ਆਇਆ ਸੀਗਾ, ਪਰ ਇਹ ਆ ਵੀ ਚਲੋ ਉਹਨਾਂ ਨੂੰ ਵੀ ਹੁਣ ਉਧਰੋਂ ਤੈਨੂੰ ਪਤਾ ਪਾਣ ਚੜੀ ਹੋਣੀ ਆ।
ਆਹੋ, ਜਿੱਦਾਂ ਮੰਮੀ ਕਹਿੰਦੇ ਆ ਉਦਾਂ ਹੀ ਕਰਦੇ ਉਹ ਵੀ।
ਹਾਂਜੀ।
ਉਹਨਾਂ ਨੂੰ ਸਗੋਂ ਸਮਝ ਹੋਣੀ ਚਾਹੀਦੀ ਆ।
ਉਹਨੂੰ ਵੀ ਤੈਨੂੰ ਪਤਾ ਵਾ ਵੀ ਉਹਨੇ ਵੀ ਗੱਲ ਕਿੱਦਾਂ ਦੀ ਕਰਨੀ ਸੀ। ਪਰ ਕੋਈ ਨਹੀਂ, ਕਿਹਾ ਵਾ ਮੈਂ ਮੰਮੀ ਨੂੰ, ਮੈਂ ਕਿਹਾ ਲਵਲੀ ਨੂੰ ਕਹੋ ਕਿ ਗੱਲ ਕਰੇ ਤੇ ਚਲੋ ਹਨਾ ਚਲੀ ਜਾਨੀ ਆ ਮੈਂ, ਇੱਥੇ ਵੀ ਕਿੰਨੇ ਕੁ ਦਿਨ ਬੈਠੇ ਰਹਿਣਾ ਵਾ।
ਇਹ ਤੇ ਗੱਲ ਹੈ ਵਾ। ਸਿੰਮੀ, ਜਾ ਦੀਦੀ ਵਾਸਤੇ ਚਾਹ ਬਣਾ ਲਿਆ। ਦੀਦੀ, ਪਾਣੀ ਪੀਣਾ?
ਨਹੀਂ ਬੂ, ਪਾਣੀ ਨਹੀਂ ਮੈਂ ਪੀਣਾ।
ਚੱਲ ਸਿੰਮੀ, ਚਾਹ ਬਣਾ ਲਿਆ ਫਿਰ।
ਰਹਿਣ ਦੇਣੀ ਸੀ ਚਾਹ ਵੀ।
ਕੋਈ ਗੱਲ ਨਹੀਂ, ਤੁਹਾਡੇ ਬਹਾਨੇ ਅਸੀਂ ਵੀ ਪੀ ਲਾਂਗੇ।
ਨਾ, ਉਦਾਂ ਤੇ ਤੁਸੀਂ ਚਾਹ ਹੀ ਨਹੀਂ ਪੀਂਦੇ ਤੇ।
ਨਹੀਂ ਨਹੀਂ, ਚਾਹ ਤੇ ਪੀਦੀ ਆ, ਚੱਲ ਬਹਾਨੇ ਨਾਲ ਹੀ ਹੁੰਦਾ ਵਾ। ਗਰਮੀ ਵੀ ਇੰਨੀ ਆ, ਕਿਹੜਾ ਜੀ ਕਰਦਾ ਚਾਹ ਨੂੰ।
ਇਹ ਤੇ ਗੱਲ ਹੈਗੀ ਆ ਸੰਦੀਪ। ਹੋਰ ਦਲਜੀਤ ਕਿੱਥੇ ਗਿਆ?
ਉਹ ਚੱਲ ਗਏ ਕੰਮ ਤੇ।
ਅੱਛਾ।
ਹਾਂਜੀ, ਤੇ ਵਿਹਲੀਆਂ ਹੋ ਕੇ ਤੇ ਬਹਿ ਗਈਆਂ, ਤੇ ਮੈਂ ਇਹਨੂੰ ਸਗੋਂ ਕਹਿਣ ਡਈ ਕੁੜੀ ਨੂੰ ਕਿ ਰੋਟੀ ਖਾ ਲਾ ਪਹਿਲਾਂ ਤੇ ਆਪਣਾ ਸੂਟ ਬਾਅਦ ਚ ਕਰ ਲਈਂ, ਤੇ ਉਹਨੂੰ ਚਾਅ ਹੀ ਬੜਾ ਸੀ, ਭਾਜੀ ਨੇ ਸੂਟ ਲਿਆ ਕੇ ਦਿੱਤਾ ਵਾ।
ਅੱਛਾ, ਇਹ ਵੀ ਵਿਚਾਰੀ ਮੇਰੇ ਵਾਂਗੂ ਭੁੱਖੀ ਡਈ ਸਵੇਰ।
ਤੁਹਾਡੇ ਵਾਂਗੂ? ਦੀਦੀ, ਕੀ ਗੱਲ ਹੋਈ ਆ? ਰੋਟੀ ਨਹੀਂ ਮਿਲੀ ਤੁਹਾਨੂੰ?
ਕੀ ਦੱਸਾਂ ਸੰਦੀਪ, ਜਿੱਦਣ ਦੀ ਮੈਂ ਆਈ ਆ ਨਾ, ਉਹਨਾਂ ਦਾ ਤੇ ਨਾ ਕੁੱਤ ਕਲੇਸ਼ ਹੀ ਨਹੀਂ ਮੁੱਕਦਾ ਹੈਗਾ। ਤੈਨੂੰ ਤੇ ਰੁਪਿੰਦਰ ਦਾ ਪਤਾ ਹੀ ਆ ਜਿੱਦਾਂ ਦੀ ਹੈਗੀ ਆ। ਅੱਜ ਵੀ ਮੈਂ ਜਾਣਾ ਸੀ ਤੇ ਉਹਨੇ ਰੋਟੀ ਨਹੀਂ ਬਣਾਈ ਹੈਗੀ, ਆਪਣੀ ਪਾ ਕੇ ਲੈ ਗਈ ਆ, ਲਵਲੀ ਨੂੰ ਵੀ ਖਵਾਲਤੀ ਆ, ਤੇ ਮੈਂ ਸਵੇਰ ਦੀ ਇੱਦਾਂ ਹੀ ਗਈ ਸੀਗੀ। ਤੇ ਮੈਂ ਕਿਹਾ ਚਲੋ ਕੋਈ ਨਹੀਂ, ਆ ਕੇ ਖਾ ਲੂੰਗੀ। ਤੇ ਹੁਣ ਮੇਰਾ ਉੱਧਰ ਨੂੰ ਜਾਣ ਨੂੰ ਜੀਅ ਨਹੀਂ ਕੀਤਾ ਸੱਚੀ।
ਦੀਦੀ, ਤੁਹਾਨੂੰ ਰੋਟੀ ਨਹੀਂ ਪੁੱਛੀ ਉਹਨੇ? ਤੁਸੀਂ ਵੀ ਨਾ, ਜਦੋਂ ਤੁਹਾਨੂੰ ਮੈਂ ਸਮਝਾਇਆ ਸੀ ਕਿ ਤੁਸੀਂ ਇੱਧਰ ਆ ਜਾਇਆ ਕਰੋ, ਤੁਸੀਂ ਵੀ ਨਾ ਵੱਡੇ ਘਰ ਹੀ ਜਾਂਦੇ ਆ, ਮਾੜਿਆਂ ਨੂੰ ਤੁਸੀਂ ਪੁੱਛਦੇ ਨਹੀਂ ਆ।
ਉਹ ਨਹੀਂ ਸੰਦੀਪ, ਇਦਾਂ ਦੀ ਨਹੀਂ ਗੱਲ ਕੋਈ ਵੀ ਹੈਗੀ, ਵੱਡਿਆਂ ਦੀ ਚਾਹੇ ਮਾੜਿਆਂ ਦੀ। ਜਿੰਨੀ ਮੈਂ ਉਹਨਾਂ ਦੀ ਇੱਜ਼ਤ ਕਰਦੀ ਆ ਨਾ, ਉਨੀ ਤੁਹਾਡੀ ਕਰਦੀ ਆ। ਪਰ ਗੱਲ ਇਹ ਆ ਵੀ ਉਹ ਵੱਡੀ ਹੋ ਕੇ ਵੀ ਨਾ ਉਹਦਾ ਦਿਲ ਬਹੁਤ ਛੋਟਾ ਵਾ, ਤੇ ਤੁਸੀਂ ਨਾ ਗਰੀਬ ਹੋ ਕੇ ਵੀ ਨਾ ਆਪਣੇ ਆਪ 'ਚ ਬਹੁਤ ਵੱਡੇ ਹੋ।
ਤੁਸੀਂ ਇੱਧਰ ਆ ਜਾਂਦੇ, ਰੋਟੀ ਬਣੀ ਸੀ ਤੇ ਰੋਟੀ ਖਾ ਜਾਂਦੇ ਸਵੇਰੇ। ਕੋਈ ਗੱਲ ਨਹੀਂ, ਮੈਂ ਹੁਣੇ ਰੋਟੀ ਬਣਾਉਣੀ ਆ, 12 ਵੱਜ ਗਏ ਆ ਤੇ ਸਵੇਰ ਦੇ ਤੁਸੀਂ ਭੁੱਖੇ ਆ। ਸਿੰਮੀ, ਮੇਰਾ ਬਾਊ, ਚਾਹ ਰਹਿਣ ਦੇ ਤੇ ਤੂੰ ਗੰਢਾ ਕੱਟ, ਹਾਂ ਪਨੀਰ ਪਿਆ ਵਾ ਨਾ, ਤੇ ਦੀਦੀ ਵਾਸਤੇ ਰੋਟੀ ਬਣਾਉਣੀ ਆ।
ਠੀਕ ਆ ਦੀਦੀ।
ਸੰਦੀਪ, ਰਹਿਣ ਦੇਣਾ ਸੀ, ਗਰਮੀ ਬਹੁਤ ਜ਼ਿਆਦਾ ਵਾ, ਕਿੱਥੇ ਉਹ ਵੀ ਵਿਚਾਰੀ ਲੱਗੀ ਰਹੂਗੀ।
ਉਹ ਕੋਈ ਗੱਲ ਨਹੀਂ ਦੀਦੀ, ਅਸੀਂ ਨਹੀਂ ਰੋਟੀ ਖਾਂਦੇ? ਨਾਲੇ ਆਪਣੀ ਭੈਣ ਵਾਸਤੇ ਤੇ ਮੈਂ ਬਹੁਤ ਕੁਝ ਕਰ ਸਕਦੀ ਆ, ਤੁਸੀਂ ਇੰਨਾ ਕੀਤਾ ਸਾਡੇ ਲਈ।
ਫਿਰ ਏਦਾਂ ਕਰ ਵੀ ਜਿਹੜੀ ਸਬਜ਼ੀ ਬਣੀ ਆ ਨਾ, ਤੂੰ ਉਹਦੇ ਨਾਲ ਹੀ ਲੈ ਆ। ਜੇ ਨਹੀਂ ਵੀ ਕੋਈ ਸਬਜ਼ੀ ਹੈਗੀ ਨਾ ਤੇ ਕੋਈ ਗੱਲ ਨਹੀਂ, ਅਚਾਰ ਨਾਲ ਲੈ ਆ, ਚਾਹ ਨਾਲ ਤੇ ਅਚਾਰ ਨਾਲ ਖਾ ਲੈਨੇ ਆ।
ਐਵੇਂ ਅਚਾਰ ਨਾਲ ਕਿਉਂ ਖਾਣੀ ਆ? ਜਦੋਂ ਪਨੀਰ ਹੈਗਾ ਵਾ ਤੇ ਪਨੀਰ ਬਣਾਉਨੇ ਆ।
ਗਰਮੀ ਬੜੀ ਆ, ਰਹਿਣ ਦੇ ਤੂੰ ਪਨੀਰ।
ਉਹ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਅਸੀਂ ਅੱਗੇ ਵੀ ਤੇ ਗਰਮੀ 'ਚ ਹੀ ਕੰਮ ਕਰਦੇ ਆ, ਅਸੀਂ ਕਿਹੜਾ ਏਸੀ 'ਚ ਰਹਿਣ ਡਏ ਆ।
ਪਤਾ ਨਹੀਂ, ਪਹਿਲਾਂ ਇਹ ਬੜੀ ਚੰਗੀ ਹੁੰਦੀ ਸੀ, ਇਹਨੂੰ ਤੇ ਹੋ ਹੀ ਕੀ ਗਿਆ ਵਾ।
ਮੰਮੀ ਨੂੰ ਵੀ ਚੁੱਕਣਾ ਦੇਈ ਜਾਂਦੀ ਆ ਤੇ ਗਾੜੀ ਲਵਲੀ ਭਾਜੀ ਨੂੰ ਵੀ ਦੇਈ ਜਾਂਦੀ ਚੁੱਕਣਾ। ਜਿੱਦਾਂ
ਕੋਈ ਗੱਲ ਨਹੀਂ, ਉਹਨਾਂ ਦੀਆਂ ਵੀ ਅੱਖਾਂ ਖੁੱਲ ਗਈਆਂ ਵਾ ਹੁਣ। ਉਹਨਾਂ ਨੂੰ ਵੀ ਮੈਂ ਸੱਚਾਈ ਸਾਰੀ ਦੱਸਤੀ ਆ।
ਸੱਚਾਈ ਦੱਸਤੀ? ਦੀਦੀ, ਕਿਹੜੀ ਸੱਚਾਈ ਦੱਸੀ ਤੁਸੀਂ?
ਉਹ ਨਹੀਂ ਨਹੀਂ ਸੰਦੀਪ, ਉਦਾਂ ਹੀ ਮੇਰੇ ਤੇ ਮੂੰਹੋਂ ਹੀ ਨਿਕਲ ਗਿਆ ਵਾ, ਗਲਤ ਨਹੀਂ ਗੀ ਕੋਈ ਵੀ।
ਨਹੀਂ ਨਹੀਂ, ਗੱਲ ਤੇ ਪੱਕਾ ਹੈਗੀ ਆ, ਤੁਸੀਂ ਲੁਕਾਓ ਨਾ ਮੇਰੇ ਕੋਲੋਂ। ਕੋਈ ਗੱਲ ਨਹੀਂ, ਜੇ ਤੁਸੀਂ ਡਰਦੇ ਆ ਨਾ ਤੇ ਮੈਂ ਉੱਧਰ ਜਾ ਕੇ ਨਹੀਂ ਗੱਲ ਕਰਦੀ। ਤੁਸੀਂ ਮੈਨੂੰ ਦੱਸੋ ਸਹੀ, ਹੋਇਆ ਕੀ ਆ? ਕੱਲ ਵੀ ਤੁਸੀਂ ਬੜਾ ਲੜਨ ਡੇ ਸੀ, ਬੜੀ ਉੱਚੀ ਉੱਚੀ ਆਵਾਜ਼ ਆਉਣ ਡਈ ਸੀ। ਮੈਂ ਤੇ ਸਗੋਂ ਪੁੱਛਣਾ ਸੀ, ਮੈਂ ਤੇ ਇਹਨਾਂ ਨਾਲ ਵੀ ਗੱਲ ਕੀਤੀ ਸੀ ਤੇ ਇਹ ਮੈਨੂੰ ਕਹਿਣ ਡੇ ਤੂੰ ਨਾ ਜਾਵੀਂ ਉੱਧਰ, ਤੇ ਦੀਦੀ ਆਉਣਗੇ ਤੇ ਕੋਈ ਗੱਲ ਨਹੀਂ, ਪੁੱਛ ਲਈਂ ਉਹਨਾਂ ਨੂੰ।
ਸੰਦੀਪ, ਜੇ ਤੂੰ ਪੁੱਛਦੀ ਹੈ ਨਾ ਤੇ ਦੱਸ, ਮੈਂ ਤੈਨੂੰ ਦਿੰਨੀ ਆ, ਪਰ ਇਹ ਆ ਵੀ ਤੁਸੀਂ ਹੁਣ ਉੱਧਰ ਜਾ ਕੇ ਨਾ ਲੜਿਓ ਨਾ ਉਹਨਾਂ ਦੇ ਨਾਲ। ਜੇ ਤੂੰ ਜ਼ਿਆਦਾ ਹੀ ਕਹਿੰਦੀ ਹੈ ਨਾ ਤੇ ਗੱਲ ਮੈਂ ਤੈਨੂੰ ਦੱਸ ਦਿੰਨੀ ਆ। ਗੱਲ ਉੱਥੇ ਪਤਾ ਕੀ ਹੋਈ ਆ? ਕਸੂਰ ਸਾਰਾ ਨਾ ਤੁਹਾਡੀ ਨਿੱਕੀ ਨੂੰਹ ਦਾ ਵਾ, ਪੈਸੇ ਉਹਨੇ ਕਢਾਏ ਆ, ਦਲਜੀਤ ਨੇ ਨਹੀਂ ਕਢਾਏ ਹੈਗੇ। ਗੱਲ ਇਹ ਆ ਵੀ ਜਿਹੜੇ ਪੈਸੇ ਆ ਨਾ, ਉਹ ਦਲਜੀਤ ਨੇ ਨਹੀਂ ਕਢਾਏ, ਉਹ ਕਢਾਏ ਆ ਰੁਪਿੰਦਰ ਨੇ।
ਆ ਜਾ, ਆ ਜਾ ਬਾਹਰ। ਚੱਲ ਚੱਲ, ਇਹ ਘਰ 'ਚ ਕੋਈ ਜਗ੍ਹਾ ਨਹੀਂ ਹੈ ਤੇਰੀ।
ਇਹ ਤੂੰ ਕੀ ਕਰਨ ਡਿਆ ਵਾ?
ਇਹਨੇ ਕੰਮ ਇੱਥੇ ਰਹਿਣ ਵਾਲੇ ਕੀਤੇ ਆ?
ਆਹ ਗੱਲ ਹੋਈ ਓ ਸੰਦੀਪ, ਮੈਂ ਤੇ ਡਰਦੀ ਨਹੀਂ ਸੀ ਤੁਹਾਨੂੰ ਦੱਸਦੀ ਹੈਗੀ।
ਵੇਖ ਲਓ ਦੀਦੀ, ਸਾਡਾ ਨਾਂ ਝੂਠਾ ਲਾਉਂਦੇ ਸੀ। ਇਹਨਾਂ ਨੂੰ ਕਹਿੰਦੇ ਸੀ ਕਿ ਤੁਸੀਂ ਪੈਸੇ ਕਢਾਏ ਆ। ਐਡੇ ਵੱਡੇ ਘਰ ਦੀ ਹੋ ਕੇ ਵੀ ਨਾ ਐਦਾਂ ਭੁੱਖ ਵਰਤਾਉਣ ਡਈ ਆ। ਸਭ ਕੁਝ ਉਹਨੂੰ ਮਿਲਦਾ ਵਾ, ਕੀ ਨਹੀਂ ਮਿਲਦਾ? ਮੰਮੀ ਦੀ ਪੈਨਸ਼ਨ ਆਉਂਦੀ ਆ, ਉਹ ਵੀ ਪੈਸੇ ਉਹੀ ਸਾਂਭਣ ਡੇ ਆ। ਅਸੀਂ ਤੇ ਕਦੀ 1 ਰੁਪਈਆ ਨਹੀਂ ਮੰਗਿਆ।
ਆਹ ਤੇ ਚੰਗਾ ਹੋਇਆ ਜਿਹੜਾ ਦਲਜੀਤ ਨੇ ਮੈਨੂੰ ਸੱਦ ਲਿਆ। ਜੇ ਕਿਤੇ ਨਾ ਨਾ ਸੱਦਦਾ ਤੇ ਇਹ ਪੈਸੇ ਸਾਰੇ ਤੁਹਾਡੇ ਜੁੰਮੇ ਪੈ ਜਾਣੇ ਸੀਗੇ। ਮੈਂ ਤੇ ਫੇਰ ਵੀ ਚਲੋ ਪਤਾ ਕਰ ਲਿਆ।
ਮੈਂ ਤੇ ਅੱਗੇ ਇਹਨਾਂ ਨੂੰ ਕਹਿੰਨੀ ਸੀ ਕਿ ਚੋਰ ਉਹਨਾਂ ਦੇ ਘਰ ਚੋਂ ਹੀ ਆ, ਸਾਡਾ ਤੇ ਐਵੇਂ ਨਾਂ ਬਦਨਾਮ ਕਰਨ ਡੇ ਆ।
ਚੱਲ ਕੋਈ ਗੱਲ ਨਹੀਂ, ਹੁਣ ਸੱਚਾਈ ਦਾ ਪਤਾ ਲੱਗ ਗਿਆ ਵਾ ਨਾ, ਜੋ ਹੋ ਗਿਆ ਵਾ ਠੀਕ ਹੀ ਆ। ਕਹਿੰਦੇ ਰੱਬ ਜੋ ਵੀ ਕਰਦਾ ਵਾ ਨਾ, ਚੰਗਾ ਹੀ ਕਰਦਾ ਵਾ।
ਚਲੋ ਦੀਦੀ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਨਹੀਂ ਗੱਲ ਕਰਦੇ ਉਹਨਾਂ ਨਾਲ।
ਨਹੀਂ।
ਪਤਾ ਤੇ ਸਾਨੂੰ ਅੱਗੇ ਵੀ ਹੈਗਾ ਸੀ।
ਫਿਕਰ ਤੇ ਹੁੰਦਾ ਹੀ ਆ ਨਾ। ਜੇ ਮੈਂ ਲਵਲੀ ਨਾਲ ਗੱਲ ਕੀਤੀ ਸੀ ਤੇ ਉਹਨੇ ਵੀ ਉਹਨੂੰ ਬੜਾ ਘਰੋਂ ਕੱਢਣ ਤੱਕ ਗਿਆ ਸੀਗਾ। ਤੇ ਮੈਂ ਆਹਨੀ ਆ ਵੀ ਹੁਣ ਕਿਤੇ ਤੁਸੀਂ ਨਾ ਜਾ ਕੇ ਉੱਧਰ ਕੋਈ ਗੱਲ। ਐਸੇ ਗੱਲੋਂ ਤੇ ਸੰਦੀਪ ਲੜਾਈ ਹੋਈ ਸੀ ਉੱਦਣ। ਲਵਲੀ ਨੇ ਤਾਂ ਉਹਨੂੰ ਘਰੋਂ ਕੱਢ ਹੀ ਦਿੱਤਾ ਸੀ, ਜੇ ਮੈਂ ਨਾ ਰੋਕਦੀ ਤੇ।
ਐਡੀ ਵੱਡੀ ਗੱਲ ਹੋ ਗਈ ਸੀ। ਚਲੋ, ਮੈਂ ਤੁਹਾਨੂੰ ਗੱਲਾਂ 'ਚ ਲਾ ਕੇ ਬੈਠੀ ਆ, ਤੁਹਾਨੂੰ ਭੁੱਖ ਲੱਗੀ ਹੋਣੀ ਆ, ਮੈਂ ਬਣਾਵਾਂ ਰੋਟੀ।
ਮੈਂ ਤੇ ਕਹਿਣ ਡਈ ਤੂੰ ਅਚਾਰ ਨਾਲ ਤੇ ਚਾਹ ਨਾ ਲੈ ਆ।
ਨਹੀਂ ਨਹੀਂ ਦੀਦੀ, ਅਚਾਰ ਨਾਲ ਕਿਉਂ ਰੋਟੀ ਦੇਣੀ ਆ? ਕੋਈ ਗੱਲ ਨਹੀਂ, ਜਦੋਂ ਸਬਜ਼ੀ ਹੈਗੀ ਆ ਤੇ ਫਿਰ ਕਾਹਦੀ ਗੱਲ ਵਾ? ਮੈਂ ਹੁਣੇ ਰੋਟੀ ਬਣਾ ਕੇ ਲਿਆਉਂਦੀ ਆ।
ਵੇਖ ਲਾ, ਇਹਦੇ ਵਿੱਚ ਤੇ ਉਹਦੇ 'ਚ ਕਿੰਨਾ ਫਰਕ ਵਾ ਨਾ। ਉਹਦੇ ਕੋਲ ਸਭ ਕੁਛ ਹੈਗਾ ਵਾ, ਫੇਰ ਵੀ ਨਾ ਦਿਲ ਇੰਨਾ ਛੋਟਾ ਵਾ ਨਾ ਉਹਦਾ ਵੀ ਬਸ ਮਰੂ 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 ਕਰੀ ਜਾਂਦੀ ਹੈ। ਤੇ ਇਹ ਵੇਖ ਲਾ, ਵਿਚਾਰੀ ਨਾ ਉਸੇ ਵੇਲੇ ਹੀ ਉੱਠ ਕੇ ਤੇ ਰੋਟੀ ਬਣਾਉਣ ਚਲ ਗਈ ਹੈ। ਆਹ ਫਰਕ ਹੁੰਦਾ ਈ ਉੱਦਾਂ।
ਮਾਤਾ, ਫੋਨ ਕਰਕੇ ਸੱਦ ਲਿਆ, ਕੀ ਗੱਲ ਹੋਈ ਆ?
ਸੱਦਣਾ ਕੀ ਸੀ? ਸੱਦਿਆ ਤੇ ਮੈਂ ਤਾਂ ਹੀ, ਦਲਜਿੰਦਰ ਦੇ ਸਹੁਰੇ ਜਾਂਦੇ ਤੇ ਉੱਥੇ ਗੱਲ ਕਰਕੇ ਆਉਂਦੇ ਉਹਦੀ ਸੱਸ ਨਾਲ ਵੀ ਕੁੜੀ ਵਿਚਾਰੀ ਕਿੰਨਾ ਕੁ ਚਿਰ ਬਿਠਾਲ ਸੁਰਨੀ ਆ ਇੱਥੇ।
ਉਹ ਮਾਤਾ, ਜੇ ਇਹੋ ਹੀ ਕੰਮ ਸੀ ਤੇ ਤੂੰ ਮੈਨੂੰ ਸੱਦਦੀ ਨਾ, ਤੇ ਸ਼ਾਮਾਂ ਨੂੰ ਅਸੀਂ ਚੱਲ ਜਾਣਾ ਸੀ।
ਉਹ ਇੱਥੇ ਕਿਹੜੀ ਸੌਖੀ ਆ?
ਕਿਉਂ, ਇੱਥੇ ਕੀ ਹੋ ਗਿਆ ਵਾ?
ਹੋਣਾ ਕੀ ਆ, ਤੈਨੂੰ ਪਤਾ ਹੀ ਆ ਜੋ ਹੁੰਦਾ ਵਾ। ਭਰਜਾਈਆਂ ਕਿੰਨਾ ਕੁ ਚੰਗਾ ਚਾਹੁੰਦੀਆਂ ਨੇ।
ਹੁਣ ਭਰਜਾਈ ਨੇ ਕਹਿ ਤਾ ਵਾ ਕੁਛ?
ਤੈਨੂੰ ਪਤਾ ਹੀ ਆ।
ਮਾਤਾ, ਗੱਲ ਕੀ ਹੋਈ ਆ? ਤਪੀ ਫਿਰਨ ਡਈ ਆ।
ਤਪੀ ਕੀ ਫਿਰਨ ਡਈ ਆ, ਸੁਣ ਲੈ ਤੂੰ। ਸਵੇਰੇ ਭੁੱਖੀ ਗਈ ਆ ਕੁੜੀ, ਮੁੰਡੇ ਨੂੰ ਮਿਲਣ ਗਈ ਸੀ ਗੋਪੀ ਨੂੰ, ਵੀ ਚੱਲ ਮੈਂ ਚੱਲ ਜੰਨੀ ਆ।
ਤੇ ਰੋਟੀ ਪਾਣੀ ਨਹੀਂ ਪਕਾਇਆ?
ਨਾ, ਉਹੋ ਹੀ ਰੋਟੀ ਜਿਹੜੀ ਤੈਨੂੰ ਦੇ ਤੀ, ਉਹਨੇ ਆਪ ਖਾ ਲਈ। ਮੈਂ ਉੱਤੇ ਗਈ ਤੇ ਰੋਟੀ ਆਪ ਖਾਣ ਡਈ, ਤੇ ਜਦੋਂ ਮੈਂ ਵੇਖਿਆ ਤੇ ਅੰਦਰ ਕੁਛ ਵੀ ਨਹੀਂ, ਨਾ ਸਬਜ਼ੀ ਤੇ ਨਾ ਰੋਟੀਆਂ। ਜਦੋਂ ਮੈਂ ਆਣ ਕੇ ਫੋਲੀ ਚੰਗੇਰ ਰੋਟੀਆਂ ਵਾਲੀ, ਉਹਦੇ ਵਿੱਚ ਤੇ ਕੁਛ ਵੀ ਨਹੀਂ, ਨਾ ਸਬਜ਼ੀ, ਤੇ ਉਹ ਵਿਚਾਰੀ ਏਦਾਂ ਹੀ ਭੁੱਖੀ ਫਿਰ ਗਈ।
ਉਹ ਮਾਤਾ, ਗਲਤੀ ਸਾਰੀ ਤੇਰੀ ਆ। ਜੇ ਮੈਂ ਉਦਣ ਘਰੋਂ ਕੱਢਣ ਲੱਗਾ ਸੀ ਨਾ, ਤੇ ਤੂੰ ਕੱਢਣ ਨਹੀਂ ਦਿੱਤੀ। ਦੋ ਚਾਰ ਦਿਨ ਉੱਥੇ ਲਾ ਆਉਂਦੀ ਨਾ ਪਿੰਡ।
ਕਸੂਰ ਤੇ ਚੱਲ ਮੇਰਾ ਹੀ ਆ ਹੁਣ।
ਹਾਂ, ਕਸੂਰ ਵਾ ਤੇਰਾ। ਤੈਨੂੰ ਜਦੋਂ ਪਤਾ ਵਾ ਵੀ ਇਦਾਂ ਕਰਦੀ ਐ।
ਪਰ ਮੇਰੀ ਗੱਲ ਸੁਣ, ਜੇ ਧੀ ਆ ਹੀ ਗਈ ਆ, ਏਦਾਂ ਥੋੜਾ ਕਰੀਦਾ ਹੋਈਦਾ ਵਾ। ਉਹ ਕਿਹੜੀ ਸੌਖੀ ਆਈ ਸੀ? ਇਹ ਏਦਾਂ ਡਈ ਉਹਨੂੰ ਕਰਨ, ਨਾ ਚਾਹ ਪੁੱਛਦੀ ਐ, ਨਾ ਰੋਟੀ ਪੁੱਛਦੀ ਐ।
ਉਹ ਤਾਂ ਨਹੀਂ ਉਹ ਪੁੱਛਦੀ, ਉਹਨੇ ਪਤਾ ਜੋ ਲਾ ਲਿਆ ਉਹ ਪੈਸੇ ਕਿੰਨੇ ਕਢਾਏ ਆ।
ਤੇ ਪਤਾ ਤੇ ਲੱਗਣਾ ਸੀ ਇੱਕ ਦਿਨ, ਝੂਠਾ ਉਹਦਾ ਨਾਂ ਲੱਗਣ ਡਿਆ ਸੀ ਵਿਚਾਰੇ ਦਾ। ਉਹਨੇ ਤੇ
ਤਾਂ ਉਹਦਾ ਰੋਕ ਲਿਆ ਸੀ।
ਮੈਂ ਤਾਂ ਰੋਕਣਾ ਸੀ, ਮੈਂ ਕੀ ਕਰਾਂ, ਲੋਕਾਂ ਨੂੰ ਸਿੰਝ ਪਾ ਕੇ ਥੋੜੀ ਦੱਸਣੀ ਆ।
ਪਹਿਲਾਂ ਇੰਨਾ ਹੀ ਗੱਲ ਕਰ ਲੈਣਾ ਵਾ ਜਾ ਕੇ ਮੈਂ ਵੀ ਕੀ ਗੱਲ, ਰੋਟੀ ਕਿਉਂ ਨਹੀਂ ਪਕਾਈ ਤੂੰ?
ਛੱਡ ਪਰਾਂ ਤੂੰ ਇਹ ਗੱਲ ਨੂੰ, ਜਿਹੜੇ ਕੰਮ ਤੂੰ ਆਇਆ ਨਾ, ਉੱਧਰ ਚੱਲੀਏ ਅਸੀਂ, ਉੱਧਰ ਜਾ ਕੇ ਤੇ ਉਹਦੀ ਸੱਸ ਨਾਲ ਗੱਲ ਕਰੀਏ।
ਉਹਦੇ ਨਾਲ ਵੀ ਗੱਲ ਕਰ ਲੈਂਦੇ ਆ ਵੀ ਕਿੱਡਾ ਕੁ ਪਹਾੜ ਡਿੱਗ ਗਿਆ ਵਾ, ਜੇ ਨਹੀਂ ਦੱਸ ਕੇ ਗਈ ਤੈਨੂੰ ਤੇ।
ਉਹੋ ਹੀ ਤਾਂ ਆਖਣ ਡਈ ਆ ਮੈਂ ਵੀ ਜਾ ਕੇ ਤੇ ਪੁੱਛੀਏ ਸਹੀ ਵੀ ਤੁਸੀਂ ਇੰਨੀ ਤੰਗੀ ਕੁੜੀ ਨੂੰ ਦਿੱਤੀ ਦੀ, ਤੇ ਕੀ ਕਸੂਰ ਕੀ ਆ ਕੁੜੀ ਦਾ?
ਚੱਲ ਵੇਖ ਲੈ ਫਿਰ ਜਾਣਾ ਵਾ ਤੇ, ਮੈਂ ਮੁੜ ਕੇ ਜਾਣਾ ਵਾ ਫੇਰ ਡਿਊਟੀ ਤੇ।
ਆਹੋ, ਤੇ ਚੱਲ ਫਿਰ ਚੱਲੀਏ।
ਆਹੋ।
ਦੋਵੇਂ ਜਣੇ ਹੋਈ।
ਆ ਜਾ ਫਿਰ, ਮੈਂ ਮੋੜਾਂ ਗੱਡੀ।
ਚੰਗਾ।
ਚੱਲ, ਆਹ ਕੰਮ ਵਧੀਆ ਕੀਤਾ ਮੰਮੀ ਨੇ ਕਿ ਜਿਹੜਾ ਡਿਊਟੀ ਤੋਂ ਬੁਲਾ ਕੇ ਨਾ ਤੇ ਲੈ ਚੱਲੇ ਆ ਇਹਨੂੰ। ਜਾਣਾ ਵੀ ਚਾਹੀਦਾ ਸੀ, ਕਿੰਨਾ ਕੁ ਚਿਰ ਇੱਥੇ ਬਹਿਣਾ ਸੀ। ਹੁਣ ਇਹ ਆ ਵੀ ਗੱਲ ਕਰਕੇ ਆਉਣਗੇ ਨਾ ਉੱਥੇ ਤੇ ਪਤਾ ਤੇ ਲੱਗੂਗਾ ਵੀ ਕਿਉਂ ਇਹ ਇੱਥੇ ਬੈਠੀ ਆ, ਇਹਦਾ ਕਸੂਰ ਵਾ ਕਿ ਜਾਂ ਸੱਸ ਦਾ ਕਸੂਰ ਵਾ। ਇੱਥੇ ਆ ਕੇ ਤੇ ਕਹਿੰਦੀ ਆ ਵੀ ਨਾ, ਕਸੂਰ ਹੀ ਸੱਸ ਦਾ ਵਾ, ਮੈਂ ਤੇ ਚੰਗੀ ਬੜੀ ਆ। ਕੋਈ ਨਹੀਂ, ਆਉਂਦੇ ਆ ਨਾ ਹੁਣੇ, ਫੇਰ ਪਤਾ ਲੱਗਣਾ ਸਾਰੀ ਗੱਲ ਦਾ। ਤੇ ਚੰਗਾ ਸਗੋਂ ਮੈਂ ਤੇ ਕਹਿੰਨੀ ਆ, ਜਾਵੇਗਾ ਇੱਥੋਂ, ਕਦੋਂ ਦੀ ਆ ਕੇ ਤੇ ਬੈਠੀ ਏ।
ਚੱਲ ਭੈਣ ਜੀ, ਤੁਸੀਂ ਬੈਠੋ, ਪਾਣੀ ਲਿਆਵਾਂ ਤੁਹਾਡੇ ਵਾਸਤੇ।
ਉਹ ਨਹੀਂ ਨਹੀਂ ਮਾਸੀ ਜੀ, ਪਾਣੀ ਨਹੀਂ ਗਾ ਅਸੀਂ ਪੀਣਾ, ਅਸੀਂ ਵੀ ਗੱਲ ਹੀ ਕਰਨ ਆਏ ਆ ਤੁਹਾਡੇ ਨਾਲ।
ਕਿਹੜੀ ਗੱਲ ਕਰਨ ਆਏ ਹੋ? ਕਰੋ ਫਿਰ।
ਤੁਹਾਨੂੰ ਕਿਹੜਾ ਪਤਾ ਨਹੀਂ ਆ? ਤੁਹਾਨੂੰ ਪਤਾ ਹੀ ਆ ਕਿਹੜੀ ਗੱਲ ਕਰਨ ਆਏ ਆ।
ਗੱਲ ਅਸੀਂ ਕਾਹਦੀ ਕਰਨੀ ਆ? ਜੇ ਕੁੜੀ ਉਦਣ ਚਲੀ ਗਈ ਸੀ ਉੱਥੇ ਤੇ ਕਿੱਡੀ ਕੁ ਉੱਥੇ ਆਖਰ ਆ ਗਈ ਸੀ ਕਿਤੇ।
ਜੇ ਕੁੜੀ ਦੇ ਲੱਛਣ ਠੀਕ ਹੋਣ ਨਾ ਤਾਂ ਅਸੀਂ ਗੱਲ ਕਰੀਏ ਹੀ ਨਾ। ਜਾਂਦੀ ਏ ਕਿਸੇ ਬੰਨੇ ਆ ਤੇ ਆਉਂਦੀ ਏ ਕਿਸੇ ਬੰਨੇ ਆ, ਫੜ ਲੈਂਦੀ ਆ ਬੈਗ ਜਿਹਾ, ਪਾ ਲੈਂਦੀ ਆ ਮੋਢੇ ਦੇ ਵਿੱਚ ਤੇ ਤੁਰ ਪੈਂਦੀ ਆ ਇਹ।
ਮਾਸੀ, ਲੱਛਣ ਕੀ ਹੋਏ? ਤੁਸੀਂ ਸਾਡੇ ਸਾਹਮਣੇ ਇਦਾਂ ਬੋਲਣ ਡੇ ਜੇ ਤੇ ਉਹਦੇ ਸਾਹਮਣੇ ਕੀ ਕਰਦੇ ਹੋਵੋਗੇ?
ਲਵਲੀ ਜੀ, ਇੱਕ ਦਿਨ ਦੀ ਗੱਲ ਹੋਵੇ ਨਾ ਤੇ ਕੋਈ ਜਰ ਜਾਂਦਾ ਵਾ, ਇਹਦਾ ਰੋਜ਼ ਦਾ ਹੀ ਕੰਮ ਵਾ। ਭੈਣ ਜੀ, ਜੇ ਮੁੰਡੇ ਦਾ ਫੋਨ ਆਉਂਦਾ ਵਾ ਤੇ ਉਹਦੇ ਨਾਲ ਨਹੀਂ ਚੱਜ ਨਾਲ ਗੱਲ ਕਰਦੀ, ਤੇ ਫਿਰ ਹੁਣ ਮੈਂ ਸਿਰ ਤੇ ਚੜ੍ਹਾ ਲਾਂ ਇਹਨੂੰ ਹੁਣ?
ਭੈਣ ਜੀ, ਮੇਰੀ ਗੱਲ ਸੁਣ, ਜਿਹੜੀ ਤੇ ਗੱਲਬਾਤ ਹੋ ਗਈ ਪਿੱਛੇ, ਚੱਲ ਉਹਨੂੰ ਛੱਡੋ ਪਰਾਂ। ਹੁਣ ਗਾੜੀ ਉਹਨੂੰ ਦੱਸੋ ਵੀ ਤੁਸੀਂ ਕੀ ਕਰਨਾ, ਕੁੜੀ ਲਿਆਈਏ ਘਰ, ਇੱਥੇ ਲਿਆਓ।
ਨਹੀਂ, ਲਿਆਓ ਤੁਸੀਂ, ਅਜੇ ਰੱਖੋ ਉਹਨੂੰ।
ਏਦਾਂ ਨਹੀਂ ਕਰਨਾ ਚਾਹੀਦਾ।
ਰੱਖੋ, ਰੱਖ ਕੇ ਤੁਸੀਂ ਮਜ਼ਾ ਵੇਖ ਲਓ, ਨਾਲੇ ਉਹਦਾ ਵੀ ਚਾਅ ਲੱਹ ਜੂਗਾ ਰਹਿ ਕੇ ਵੀ ਮੈਂ ਕਿਸ ਤਰ੍ਹਾਂ ਰਹਿਣਾ ਵਾ।
ਏਦਾਂ ਨਹੀਂ ਕਰਨਾ ਚਾਹੀਦਾ ਤੁਹਾਨੂੰ।
ਨਿਆਣੇ ਮੈਂ ਸਕੂਲ ਘਲਾ ਦਿੰਨੀ ਆ, ਸਕੂਲੋਂ ਆਉਂਦੇ ਮੈਂ ਟਿਊਸ਼ਨ ਤੇ ਵੀ ਘਲਾ ਦਿੰਨੀ ਆ ਉਹਨਾਂ ਨੂੰ। ਵੱਡੀ ਗੱਲ ਨਿਆਣਿਆਂ ਦੀ ਆ ਨਾ, ਇਹਨੂੰ ਤੇ ਨਿਆਣਿਆਂ ਦਾ ਫਿਕਰ ਵੀ ਨਹੀਂਗਾ ਮਾਸਾ।
ਉਹ ਮਾਸੀ ਜੀ, ਅਸੀਂ ਉੱਥੇ ਰੱਖਣੀ ਸੀ ਤੇ ਫਿਰ ਤੁਸੀਂ ਵਿਆਹ ਕੇ ਕਾਹਲੀ ਲਿਆਂਦੀ ਸੀ? ਫਿਰ ਨਾ ਵਿਆਹੁੰਦੇ ਤੁਸੀਂ ਮੁੰਡਾ ਆਪਣਾ।
ਤੁਸੀਂ ਗੱਲਾਂ ਨਾ ਇਦਾਂ ਦੀਆਂ ਕਰੋ, ਤੁਹਾਨੂੰ ਪਤਾ ਤੇ ਹੈ ਵਾ ਹੁਣ ਜਿਹੜੀ ਗੱਲਾਂ ਹੋ ਹੀ ਜਾਂਦੀਆਂ 100 ਘਰਾਂ ਦੇ ਵਿੱਚ, ਪਰ ਇਹ ਥੋੜਾ ਵੀ ਘਰੋਂ ਹੀ ਕਰਦੀ ਰਹੇ ਧੀ ਪੁੱਤ ਨੂੰ, ਤੁਹਾਨੂੰ ਲੋੜ ਨਹੀਂ ਆ।
ਪਰ ਇਹੋ ਜਿਹੇ ਕੰਮ ਨਹੀਂ ਕਰਦੀਆਂ ਧੀਆਂ ਭੈਣਾਂ, ਜਿੱਦਾਂ ਦੇ ਇਹ
ਗਲਤੀਆਂ ਹੋ ਹੀ ਜਾਂਦੀਆਂ ਨੇ, ਚੱਲ ਧੀਆਂ ਕੋ ਇਹ ਨਹੀਂ ਹੁੰਦੀਆਂ, ਹੋ ਹੀ ਜਾਂਦੀਆਂ ਨੂੰਹਾਂ ਧੀਆਂ ਕੋ।
ਜੇ ਮੇਰਾ ਮੁੰਡਾ ਨਹੀਂਗਾ ਘਰ, ਤੇ ਇਹ ਥੋੜਾ ਵੀ ਮੈਂ ਇਹਨੂੰ ਡਾਰੂ ਕਰ ਛੱਡਾਂ, ਫਿਰ ਬਾਹਰ ਤੁਰੀ ਫਿਰੇ।
ਉਹ ਮਾਸੀ ਜੀ, ਜਾਂਦੀ ਕਿੱਥੇ ਆ? ਆ ਜਾ ਕੇ ਸਾਡੇ ਪਿੰਡ ਜਾਂਦੀ ਆ ਤੇ ਜਾਂ ਸ਼ਹਿਰ ਚਲ ਜਾਂਦੀ ਹੋਊਗੀ।
ਤੁਸੀਂ ਇਹਨੂੰ ਸਮਝਾ ਕੇ ਲਿਆਉਣਾ ਸੀ ਮਾਸਾ ਕੁ। ਬੋਲਣੋਂ ਤੇ ਇੱਥੇ ਨਹੀਂ ਹਟਦਾ ਇਹ, ਨਾ ਇਹਦੀ ਭੈਣ ਹਟਦੀ ਤੇ ਨਾ ਮੁੰਡਾ ਹਟਣ ਡਿਆ ਬੋਲਣੋਂ ਇਹ। ਇਸ ਤਰ੍ਹਾਂ ਲੋਕੀ ਕਰਦੇ ਹੁੰਦੇ ਜਾਣ ਕੇ, ਜਿਨ੍ਹਾਂ ਧੀਆਂ ਵਸਾਉਣੀਆਂ ਇਸ ਤਰ੍ਹਾਂ ਨਹੀਂ ਕਰਦੇ।
ਚੱਲ ਭੈਣ ਜੀ, ਗੁੱਸਾ ਤੇ ਆ ਹੀ ਜਾਂਦਾ, ਹੁਣ ਤੁਸੀਂ ਵੀ ਬੋਲਣ ਡੇ ਨਾ ਗਲਤ ਵੀ ਉਹ ਤੁਰੀ ਫਿਰਦੀ ਏ, ਤੁਰੀ ਫਿਰੀ ਕਿੱਥੇ ਉਹਨੇ ਤੁਰੀ ਫਿਰਨਾ ਵਾ?
ਉਹ ਮਾਤਾ, ਕੁੜੀ ਇੱਥੇ ਇਦਾਂ ਨਹੀਂਗਾ ਵਸਣੀ, ਮੈਨੂੰ ਵਸਾਉਣੀ ਆਉਂਦੀ ਆ ਤੇ ਕਿੱਦਾਂ ਵਸਾਉਣੀ ਆ ਇੱਥੇ।
ਚੱਲ ਪੁੱਤ, ਏਦਾਂ ਨਹੀਂ ਕਹੀਦਾ, ਤੇ ਬਹਿ ਜਾ, ਗੱਲ ਤੇ ਸੁਣ, ਗੱਲ ਕਰਕੇ ਜਾਨੀ ਆ, ਹੁਣ ਆਏ ਆ ਤੇ।
ਕੋਈ ਗੱਲ ਨਹੀਂ, ਗੱਲ ਕਰ ਲਾਂਗੇ ਇਹਨਾਂ ਨਾਲ ਬਾਅਦ ਚ।
ਭੈਣ ਜੀ, ਤੇ ਤਰੀਕੇ ਨਾਲ ਤੁਸੀਂ ਵੀ ਗੱਲ ਕਰੋ, ਚੱਲ ਉਹ ਵੀ ਕਰੇ, ਫਿਰ ਉਹ ਵੀ ਤੱਤਾ ਹੋ ਜਾਂਦਾ ਵਾ, ਤੁਹਾਨੂੰ ਪਤਾ ਮੁੰਡੇ ਹੋ ਜਾਂਦੇ ਨਿਆਣੇ।
ਹੁੰਦੇ ਆ ਤੱਤੇ ਤੇ ਹੁੰਦੇ ਰਹਿਣ, ਅਸੀਂ ਡਰਦੇ ਨਹੀਂ ਕਿਸੇ ਕੋਲੋਂ ਵੀ, ਠੀਕ ਆ?
ਡਰ ਦੀ ਨਹੀਂ ਗੱਲ ਹੁੰਦੀ ਭੈਣ ਜੀ, ਏਦਾਂ ਨਹੀਂ ਕਰਨਾ ਚਾਹੀਦਾ।
ਐਡੇ ਐਡੇ ਦਬਕੇ ਮਾਰਨੇ ਨਾ ਸਾਨੂੰ ਆਣ ਕੇ, ਅਸੀਂ ਡਰਦੇ ਨਹੀਂ ਕਿਸੇ ਕੋਲੋਂ ਵੀ।
ਫੇਰ ਵੀ ਹੌਸਲੇ ਨਾਲ ਗੱਲ ਕਰਨੀ ਚਾਹੀਦੀ। ਹੁਣ ਉਹਨੂੰ ਤੇ ਆਉਣਾ ਹੀ ਆ ਜਦੋਂ ਇੰਨੀ ਗੱਲ ਕਰਨ ਡਈ ਵੀ ਤੁਰੀ ਫਿਰਦੀ ਆ।
ਭੈਣ ਜੀ, ਮੁੰਡਾ ਆਊਗਾ ਨਾ ਤੇ ਲਿਆਏਗਾ ਜਾ ਕੇ, ਨਹੀਂ ਤੇ ਉਸ ਤਰ੍ਹਾਂ ਮੈਂ ਲੈ ਆਉਣੀ ਸੀ ਜਾ ਕੇ, ਪਰ ਮੈਂ ਨਹੀਂ ਜਾਣਾ ਲੈਣ ਹੁਣ।
ਤੁਸੀਂ ਵੀ ਆਪਣੀ ਅੜੀ ਤੇ ਅੜੇ ਜੇ ਫਿਰ, ਹੈਨਾ? ਚੱਲ ਠੀਕ ਆ, ਵੇਖ ਲਾਂਗੇ ਫਿਰ, ਹੋਰ ਕੀ
ਵੇਖ ਲਓ ਜਿਹੜਾ ਵੇਖਣਾ ਵਾ ਤੁਸੀਂ ਸਾਡੇ ਨਾਲ। ਵੇਖੋ, ਘਰ ਆਣ ਕੇ ਤੇ ਵੇਖ ਕਿਹੜੀਆਂ ਗੱਲਾਂ ਪਹਿਲਾਂ ਕਰਨ ਡਿਆ ਮੁੰਡਾ ਇਹ। ਸਾਡਾ ਮੁੰਡਾ ਕਰੇ ਹਾਂ ਭਲਾ ਇਦਾਂ ਦੀਆਂ ਗੱਲਾਂ? ਮਾਰ ਮਾਰ ਚਪੇੜਾਂ ਮੂੰਹ ਨਾ ਭੰਨਦਾ ਉਹਦਾ ਮੁੰਡੇ ਦਾ। ਗਾਂਹ ਕੀਤਾ ਇਹਨੂੰ ਸਗਾਤ ਜੇ ਨੂੰ ਇਹਨਾਂ ਨੇ।